ਅੱਜ ਕੱਲ੍ਹ ਪੰਜਾਬ ਦੀਆਂ ਸੜਕਾਂ 'ਤੇ ਖੜ੍ਹੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਵੇਖ ਕੇ ਖੁਸ਼ੀ ਤੇ ਮਾਣ ਦੋਵੇਂ ਹੁੰਦੇ ਨੇ। ਤਪਦੀ ਗਰਮੀ 'ਚ ਲੋਕ ਜਿੱਥੇ ਸਰੀਰ ਨੂੰ ਠੰਡਕ ਦੇਣ ਲਈ ਕੋਲਡ ਡਰਿੰਕਸ, ਰੈੱਡ ਬੁੱਲ ਜਾਂ ਹੋਰ ਚੀਜ਼ਾਂ ਦਾ ਸੇਵਨ ਕਰਦੇ ਨੇ, ਪਰ ਉੱਥੇ ਹੁਣ ਖਾਸ ਕਰਕੇ ਪੰਜਾਬ 'ਚ ਲੋਕ ਸ਼ਰਧਾਈ ਪੀ ਕੇ ਆਪਣੀ ਗਰਮੀ ਦੂਰ ਕਰ ਰਹੇ ਨੇ, ਜਿਸ ਦਾ ਜ਼ਿਕਰ ਅੱਜ ਕੱਲ੍ਹ ਦਿਲਜੀਤ ਦੋਸਾਂਝ ਵੀ ਆਪਣੀਆਂ ਰੀਲਾਂ 'ਚ ਖੂਬ ਕਰ ਰਹੇ ਨੇ। ਸ਼ਰਧਾਈ ਸਾਡੇ ਗੁਰੂ ਕਾਲ ਤੋਂ ਚੱਲੀ ਆ ਰਹੀ ਹੈ। ਸ਼ਹੀਦੀ ਦੇਗ ਦੀ ਸ਼ੁਰੂਆਤ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ। ਜੰਗਾਂ ਯੁੱਧਾਂ ਦੇ ਸਮੇਂ ਸਿੱਖ ਫੌਜਾਂ ਸ਼ਰਧਾਈ ਦੀ ਵਰਤੋਂ ਕਰਦੇ ਸਨ। ਇਸ ਨੂੰ ਤਿਆਰ ਕਰਨ ਵੇਲੇ ਸਿੱਖ ਰਵਾਇਤ ਅਨੁਸਾਰ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸਿੰਘਾਂ ਦਾ ਕਹਿਣਾ ਹੈ, ਸ਼ਰਧਾਈ ਪੀਣ ਤੋਂ ਬਾਅਦ ਪਿਆਸ ਨਹੀਂ ਲੱਗਦੀ ਅਤੇ ਜਿਸ ਘੋਟਣੇ ਨਾਲ ਸਮੱਗਰੀ ਨੂੰ ਰਗੜਿਆ ਜਾਂਦਾ ਹੈ ਉਹ ਨਿੰਮ ਦਾ ਹੁੰਦਾ ਹੈ, ਜੋ ਕਿ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਠੀਕ ਕਰਦਾ ਹੈ। ਸ਼ਰਧਾਈ ਅਤੇ ਸ਼ਹੀਦੀ ਦੇਗ 'ਚ ਫਰਕ ਹੈ। ਸਿੰਘ ਕਹਿੰਦੇ ਨੇ, ਸ਼ਹੀਦੀ ਦੇਗ ਦਾ ਸਿਰਫ ਨਿਹੰਗ ਸਿੰਘ ਸੇਵਨ ਕਰਦੇ ਨੇ ਅਤੇ ਸ਼ਰਧਾਈ 'ਚ ਬਦਾਮ, ਖਸਖਸ, ਗੁਲਾਬ ਦੀਆਂ ਪੱਤੀਆਂ, ਕਾਲੀਆਂ ਮਿਰਚਾਂ ਅਤੇ ਸੌਂਫ ਪਾ ਕੇ ਤਿਆਰ ਕੀਤੀ ਜਾਂਦੀ ਹੈ। ਸੜਕ ਕਿਨਾਰੇ ਖੜ੍ਹੇ ਨੌਜਵਾਨਾਂ ਦਾ ਕਹਿਣਾ ਹੈ, ਸ਼ਰਧਾਈ ਲਗਾਉਣ ਦਾ ਖਿਆਲ ਉਹਨਾਂ ਨੂੰ ਇਤਿਹਾਸ ਤੋਂ ਆਇਆ ਹੈ ਤੇ ਇਸ ਨੂੰ ਹਰ ਰੋਜ਼ ਤਾਜ਼ਾ ਤਿਆਰ ਕੀਤਾ ਜਾਂਦਾ ਹੈ। ਸ਼ਰਧਾਈ ਦਿਮਾਗ ਨੂੰ ਠੰਡਾ ਰੱਖਦੀ ਹੈ ਤੇ ਕਈ ਬਿਮਾਰੀਆਂ ਨੂੰ ਦੂਰ ਕਰਦੀ ਹੈ। ਕੋਲਡ ਡਰਿੰਕ ਪੀਣ ਨਾਲੋਂ ਸ਼ਰਧਾਈ ਪੀਣ ਦੇ ਬਹੁਤ ਫਾਇਦੇ ਹਨ। ਕਈ ਵਾਰ ਗ੍ਰਾਹਕ ਸਾਨੂੰ ਦੇਖ ਕੇ ਮੁੜ ਜਾਂਦੇ ਨੇ। ਦਸਵੇਂ ਪਾਤਸ਼ਾਹ ਦੇ ਹੁਕਮਨਾਮਿਆਂ 'ਚ ਵੀ ਪਹਿਲਾ ਹੁਕਮ ਧਰਮ ਦੀ ਕਿਰਤ ਕਰਨ ਦਾ ਹੈ। ਮੂੰਹ ਸਿਰ ਲਪੇਟ ਕੇ ਸਿੰਘ ਸ਼ਰਧਾਈ ਤਿਆਰ ਕਰਦੇ ਹਨ। ਪਿੰਡ ਬਾਬਿਆਂ ਨੇ ਬਿੱਲੋ ਸ਼ਰਧਾਈ ਰਗੜੀ, ਰੈੱਡ ਬੁੱਲ ਛੱਡ ਪੀਲਾ ਹੋ ਜਾ ਤਕੜੀ। ਇਸ ਗੀਤ ਤੋਂ ਬਾਅਦ ਪੰਜਾਬ 'ਚ ਵੀ ਇੱਕ ਨਵਾਂ ਟ੍ਰੈਂਡ ਵੇਖਣ ਨੂੰ ਮਿਲਿਆ ਹੈ, ਜਿਸ ਨੂੰ ਵੇਖ ਕੇ ਮਨ ਨੂੰ ਖੁਸ਼ੀ ਤੇ ਮਾਣ ਦੋਵੇਂ ਹੁੰਦੇ ਨੇ।
Pro Punjab T V ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਅੜੀ। ਜੇ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਹਰ ਇੱਕ ਕੋਈ ਚੰਗਾ ਫੂਡ ਭਾਲਦਾ ਹੈ ਕਿ ਕਿੱਥੋਂ ਵਧੀਆ ਫੂਡ ਆਪਾਂ ਲੈ ਕੇ ਖਾ ਸਕੀਏ, ਜਿਹੜਾ ਸਿਹਤ ਦੇ ਲਈ ਵਧੀਆ ਹੋਵੇ, ਜਿਹਦੇ ਨਾਲ ਸਿਹਤ ਜਿਹੜੀ ਸਾਡੀ ਸਿਹਤਮੰਦ ਰਹੇ। ਪਰ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਲਡ ਡਰਿੰਕ ਹੁੰਦੀ ਹੈ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਖਾਣ ਲਈ, ਜਿਸ ਦੇ ਨਾਲ ਸਰੀਰ ਨੂੰ ਕੋਈ ਤਾਕਤ ਤਾਂ ਨਹੀਂ ਮਿਲਦੀ, ਪਰ ਸਮੇਂ ਦੇ ਹਿਸਾਬ ਨਾਲ ਸਮੱਸਿਆਵਾਂ ਜ਼ਰੂਰ ਆ ਜਾਂਦੀਆਂ। ਉਸ ਦੇ ਵਿਚਾਲੇ ਜਿੱਥੇ ਕੋਲਡ ਡਰਿੰਕ ਜਾਂ ਹੋਰ ਲਿਕੁਇਡ ਪੀਣ ਵਾਲੀਆਂ ਜਿਹੜੀਆਂ ਅਜਿਹੀਆਂ ਚੀਜ਼ਾਂ ਉਹਨਾਂ ਦੀ ਭਰਮਾਰ ਆ, ਉਸ ਦੇ ਵਿੱਚ ਹੀ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਹੈ ਸ਼ਰਦਈ ਦਾ। ਸਾਡੇ ਗੁਰੂ ਕਾਲ ਤੋਂ ਚੱਲਦੀ ਆਉਂਦੀ ਹੈ ਸ਼ਰਦਈ, ਜਿਸ ਦੇ ਵਿੱਚ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਤੇ ਹੁਣ ਪੰਜਾਬ ਦੇ ਵਿੱਚ ਇਹ ਟ੍ਰੈਂਡ ਚੱਲ ਗਿਆ। ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ, ਕਿਸ ਕਿਸੇ ਵੀ ਸੜਕ ਉੱਤੇ ਚਲੇ ਜਾਓ, ਤੁਹਾਨੂੰ ਕਿਤੇ ਨਾ ਕਿਤੇ ਸ਼ਰਦਈ ਦਾ ਜਿਹੜਾ ਆ ਉਹ ਛੋਟੀ ਜਿਹੀ ਜਿਹੜੀ ਦੁਕਾਨ ਜ਼ਰੂਰ ਮਿਲ ਜਾਣੀ ਹੈ, ਜਿੱਥੇ ਖੁਦ ਸਿੰਘ ਜਿਹੜੇ ਆ ਉਹ ਸ਼ਰਦਈ ਤਿਆਰ ਕਰਦੇ ਆ ਗੁਰੂ ਦਾ ਨਾਮ ਲੈ ਕੇ, ਪ੍ਰੋਪਰ ਰਵਾਇਤ ਦੇ ਅਨੁਸਾਰ, ਜੋ ਪੁਰਾਣੀ ਰਵਾਇਤ ਆ ਉਸ ਦੇ ਅਨੁਸਾਰ ਜਿਹੜਾ ਆ ਸ਼ਰਦਈ ਤਿਆਰ ਕੀਤੀ ਜਾਂਦੀ। ਇਸੇ ਤਰ੍ਹਾਂ ਇੱਥੇ ਦੋ ਛੋਟੇ ਛੋਟੇ ਜਿਹੜੇ ਆ ਉਹ ਸਿੰਘ ਨੇ ਜਿਹੜੇ ਸ਼ਰਦਈ ਤਿਆਰ ਕਰਦੇ ਤੇ ਲੋਕਾਂ ਨੂੰ ਸਰਵ ਕਰਦੇ ਨੇ, ਤਾਂ ਇੱਕ ਵਧੀਆ ਫੂਡ ਵੀ ਆਪਾਂ ਕਹਿ ਸਕਦੇ। ਆਪਾਂ ਇਹਨਾਂ ਨਾਲ ਗੱਲਬਾਤ ਵੀ ਜਿਹੜੀ ਆ ਜ਼ਰੂਰ ਕਰਾਂਗੇ ਕਿ ਕਿਸ ਤਰ੍ਹਾਂ ਤਿਆਰ ਕਰਦੇ ਨੇ, ਕੀ ਕੀ ਪ੍ਰੋਸੈਸ ਰਹਿੰਦਾ ਜਾਂ ਕੀ ਮੋਟਿਵ ਲੈ ਕੇ ਇਹਨਾਂ ਨੇ ਸ਼ਰਦਈ ਜਿਹੜੀ ਤਿਆਰ ਕਰਨੀ ਸ਼ੁਰੂ ਕੀਤੀ ਆ। ਤਾਂ ਸਾਡੇ ਨਾਲ ਇਹ ਦੋ ਨੌਜਵਾਨ ਕਹਿ ਸਕਦੇ, ਸਿੰਘ ਕਹਿ ਸਕਦੇ ਮੌਜੂਦ ਆ। ਅਗਮਵੀਰ ਸਿੰਘ ਇੱਕ ਬਾਈ ਦਾ ਨਾਂ ਹੈ ਤੇ ਇੱਕ ਬਾਈ ਦਾ ਨਾਂ ਗੁਣਵੀਰ ਸਿੰਘ ਆ। ਹਲਕੀ ਜਿਹੀ ਉਮਰ ਹੈ ਇਹਨਾਂ ਦੀ, ਪਰ ਜਦੋਂ ਸ਼ਰਦਈ ਦਾ ਇਹਨਾਂ ਨੇ ਕੰਮ ਇੱਥੇ ਸ਼ੁਰੂਆਤ ਕੀਤੀ ਹੈ, ਕਿਉਂਕਿ ਹੋਰ ਵੀ ਕਾਫੀ ਸਾਰੇ ਕੰਮ ਕਰਨੇ ਤਾਂ ਉਹਦੇ ਵਿੱਚ ਕਾਫੀ ਸਾਰਾ ਖਰਚਾ ਆਉਂਦਾ, ਪਰ ਇਹ ਛੋਟੇ ਛੋਟੇ ਬੱਚਿਆਂ ਨੇ ਜਦੋਂ ਕੰਮ ਦੀ ਸ਼ੁਰੂਆਤ ਕੀਤੀ, ਇਹਦੇ ਵਿੱਚ ਵੀ ਕਾਫੀ ਵੱਡੀ ਇਨਵੈਸਟਮੈਂਟ ਹੁੰਦੀ, ਕਾਫੀ ਜ਼ਿਆਦਾ ਪੈਸੇ ਲੱਗ ਜਾਂਦੇ ਆ। ਤਾਂ ਸਾਡੇ ਨਾਲ ਬਾਈ ਮੌਜੂਦ ਆ, ਗੱਲ ਕਰਦੇ ਆ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਿਵੇਂ ਸ਼ੁਰੂਆਤ ਕੀਤੀ ਸ਼ਰਦਈ ਲਗਾਉਣ ਦੀ, ਕਿਵੇਂ ਦਿਮਾਗ 'ਚ ਆਈਡੀਆ ਆਇਆ?
ਆਪਾਂ ਜੀ ਗੱਤਕਾ ਸਿੱਖਦੇ ਹੁੰਦੇ ਹਾਂ, ਉੱਧਰ ਸਾਡੇ ਜਿਹੜੇ ਜਥੇਦਾਰ ਹੈ ਉਹ ਉਹ ਵੀ ਲਾਉਂਦੇ ਹੁੰਦੇ ਆ। ਆਪਾਂ ਉਹਨਾਂ ਨੂੰ ਦੇਖ ਕੇ ਆਪਾਂ ਨੇ ਸੋਚਿਆ ਅਤੇ ਹੋਰ ਵੀ ਜਿਹੜੇ ਸਿੰਘ ਹੈ ਉਹ ਵੀ ਲਾ ਰਹੇ ਦੁਕਾਨ ਅੱਜ ਕੱਲ੍ਹ ਅਤੇ ਪ੍ਰਮੋਟ ਹੋ ਰਿਹਾ ਇਸ ਤਰ੍ਹਾਂ ਸਿੱਖੀ ਇਤਿਹਾਸ ਬਾਰੇ ਲੋਕ ਜਾਣ ਰਹੇ ਹੈ। ਆਪਾਂ ਸੋਚਿਆ ਕਿ ਇਹਦੇ ਨਾਲ ਸਾਡਾ ਸਿੱਖੀ ਇਤਿਹਾਸ ਪ੍ਰਮੋਟ ਹੋ ਰਿਹਾ ਅਤੇ ਆਪਾਂ ਵੀ ਇਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਆਪਣਾ ਇਤਿਹਾਸ ਕਰ ਸਕੀਏ ਪ੍ਰਮੋਟ।
ਬਾਈ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਸੀ ਜਦੋਂ ਪਤਾ ਲੱਗਿਆ ਕਿ ਸ਼ਰਦਈ ਲਾਣੀ ਆ, ਘਰ ਦੇ ਕੀ ਕਹਿੰਦੇ?
ਉਹਨਾਂ ਨੇ ਕੋਈ ਵੈਸੇ ਉਹ ਤਾਂ ਨਹੀਂ ਕਿਹਾ ਕਿ ਕੋਈ ਗਲਤ ਕੰਮ ਨਹੀਂ ਹੈ ਇਹਦੇ ਵਾਸਤੇ, ਉਹਨਾਂ ਨੇ ਕੁਛ ਉਹ ਤਾਂ ਨਹੀਂ ਕਰੀ, ਕੋਈ ਦਿੱਕਤ ਨਹੀਂ ਪਾਈ ਉਹਨਾਂ ਨੇ।
ਕਈ ਵਾਰ ਕਹਿ ਦਿੰਦੇ ਵੀ ਨਿਹੰਗ ਸਿੰਘ ਜਿਹੜੇ ਆ ਉਹ ਵਿੱਚ ਸੁੱਖਾ ਪਾ ਲੈਂਦੇ ਆ, ਬੂਟੀ ਪਾ ਕੇ ਪੀਂਦੇ ਆ ਤੇ ਮਸਤ ਹੋਏ ਰਹਿੰਦੇ ਆ, ਤਾਂ ਉਹ ਉਸ ਤਰ੍ਹਾਂ ਦਾ ਵੀ ਇਹਦੇ ਵਿੱਚ ਹੁੰਦਾ ਹੈ ਜਾਂ ਕਿਵੇਂ?
ਹੁੰਦਾ ਹੈ, ਪਰ ਅਸੀਂ ਉਹ ਨਹੀਂ ਪਾਈ ਜੀ। ਉਹ ਉਹ ਨਿਹੰਗ ਸਿੰਘ ਪਾਉਂਦੇ ਹੁੰਦੇ ਆ, ਉਹ ਉਹ ਵੀ ਮਰਿਆਦਾ 'ਚ ਹੈਗਾ, ਪਰ ਆਪਾਂ ਨਹੀਂ ਪਾਈ ਕਿਉਂਕਿ ਆਪਾਂ ਦੀ ਉਮਰ ਹਾਲੇ ਹਲਕੀ ਹੈ ਅਤੇ ਇੱਧਰ ਪਤਾ ਨਹੀਂ ਕਿਸ ਤਰ੍ਹਾਂ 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 ਦੇ ਲੋਕ ਆਉਂਦੇ ਆ, ਫਿਰ ਉਹਨਾਂ ਨੂੰ ਐਵੇਂ ਦੀ ਦੇਣੀ ਸਹੀ ਨਹੀਂ ਹੈ।
ਅੱਛਾ, ਜਿਹੜਾ ਇੱਕ ਤਾਂ ਜਿਹਦੇ ਵਿੱਚ ਬੂਟੀ ਪਾ ਦਿੰਦੇ ਉਹ ਅਲੱਗ ਚੀਜ਼ ਹੁੰਦੀ ਹੈ ਤੇ ਸ਼ਰਦਈ ਅਲੱਗ ਹੁੰਦੀ ਹੈ ਜੀ?
ਉਹ ਦੇਗ ਹੁੰਦੀ ਆ, ਉਹ ਸ਼ਹੀਦੀ ਦੇਗਾਂ ਹੁੰਦੇ ਆ। ਨਿਹੰਗ ਸਿੰਘ ਜਦ ਪਹਿਲਾਂ ਜੰਗਾਂ 'ਚ ਜਾਂਦੇ ਹੁੰਦੇ ਸੀਗੇ ਜਾਂ ਫਿਰ ਕਹਿੰਦੇ ਸੀ ਜੋ ਜਿਹੜੇ ਮੁਗਲਾਂ ਤੋਂ ਲੋ ਛਡਾਉਣ ਜਾਂਦੇ ਸੀਗੇ, ਉਹ ਛਡਾਉਣ ਨਹੀਂ ਜਾਂਦੇ ਸੀਗੇ ਉੱਧਰ,
ਜੀ ਬਿਲਕੁਲ ਬਿਲਕੁਲ, ਜੰਗ ਯੁੱਧ ਦਾ ਸਮਾਂ ਹੁੰਦਾ ਸੀਗਾ ਜੀ।
ਉਦੋਂ ਰਾਤ ਨੂੰ ਛਕ ਕੇ ਜਾਂਦੇ ਹੁੰਦੇ ਸੀਗੇ। ਫਿਰ ਫਿਰ ਮਸਤ ਰਹਿੰਦੇ ਆ ਉਹਨਾਂ ਤੋਂ, ਫਿਰ ਮਸਤ ਮੌਲਾ।
ਇਹ ਇਹ ਸ਼ਰਦਈ ਤਿਆਰ ਕਰਨ ਦਾ ਸਾਰਾ ਪ੍ਰੋਸੈਸ ਕੀ ਹੁੰਦਾ, ਕਿਵੇਂ ਤਿਆਰ ਕਰਦੇ ਹੋ? ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਅਰਦਾਸਾ ਵੀ ਸੋਧਿਆ ਜਾਂਦਾ, ਕਾਫੀ ਸਾਰੀਆਂ ਕੰਡੀਸ਼ਨਸ ਵੀ ਹੁੰਦੀਆਂ ਨੇ ਸਿੱਖ ਰਵਾਇਤ ਅਨੁਸਾਰ।
ਇਹਦੇ ਵਿੱਚ ਜੀ ਆਪਾਂ ਸ਼ਰਦਾਈ ਲਾ ਕੇ, ਵੈਸੇ ਤਾਂ ਘਰੋਂ ਹੀ ਅਰਦਾਸ ਲਾ ਕੇ ਤੁਰੀ ਦੀ ਹੈ, ਪਰ ਸ਼ਰਦਾਈ ਲਾ ਕੇ ਆਪਾਂ ਇਸ 'ਚ ਅਰ ਉਹ ਫੇਰੀਦਾ, ਸਰਬਲੋਹ ਦੀ ਕਿਰਪਾਨ ਫੇਰੀ ਦੀ ਹੈ ਅਤੇ ਫਿਰ ਨੁਗਦਾ ਬਣਾ ਕੇ ਨੁਗਦਾ ਦੁਸ਼ਮਣਾਂ ਵੱਲ ਸਿੱਟੀਦਾ। ਪਰ ਦੁਸ਼ਮਣ ਹਲ ਸਾਡੇ ਤਾਂ ਕੋਈ ਹੈ ਨਹੀਂ ਗਾ, ਆਪਾਂ ਤਾਂ ਫਿਰ ਸ ਵਧਾ ਦਈਦਾ ਜੈਕਾਰਾ ਲਾ।
ਨੁਗਦਾ ਕੀ ਹੁੰਦਾ ਹੈ ਜੀ,
ਨੁਗਦਾ ਉਹ ਪਿੱਛੇ ਬਚਦਾ ਜੋ
ਦਿਖਾ ਸਕਦੇ ਹੋ? ਸਾਡੇ ਕੋਲ ਹੈਗਾ ਪਿਆ ਜੀ।
ਪਿਆ ਜੀ ਹਲੇ।
ਅੱਛਾ, ਇਹ ਮਤਲਬ ਕਿ ਜੋ ਬਦਾਮ ਹੁੰਦੇ ਜਾਂ ਜੋ ਸਾਰਾ ਸਮਾਨ ਤੁਸੀਂ ਸਮੱਗਰੀ ਪਾਈ ਹੁੰਦੀ ਤਾਂ ਉਹਦਾ ਜਿਹੜਾ ਬਚਦਾ ਹੈ,
ਹਾਂਜੀ, ਇਹ ਉਹਦੀ ਹੈ।
ਮਤਲਬ ਇਹਦੇ ਵਿੱਚ ਪੈਂਦਾ ਕੀ ਕੀ ਹੈ ਸ਼ਰਦਈ ਵਿੱਚ ਜੀ?
ਇਹਦੇ ਵਿੱਚ ਬਦਾਮ, ਮਗਜ਼, ਇਲਾਇਚੀ, ਖਸਖਸ, ਕਾਜੂ ਅਤੇ ਹੋਰ ਵੀ ਕਈ ਡਰਾਈ ਫਰੂਟ ਪੈਂਦੇ ਹੁੰਦੇ ਆ, ਜਿਵੇਂ ਸੌਂਫ ਹੋ ਗਈ ਅਤੇ ਅਖਰੋਟ ਪੈ ਜਾਂਦੇ ਆ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਏਟਥ 'ਚ।
ਸ਼ਰਦਈ ਦਾ ਤੁਸੀਂ ਲਾ ਰਹੇ ਹੋ ਇੱਥੇ ਦੁਕਾਨ ਛੋਟੀ ਜਿਹੀ ਲਾਈ ਹੋਈ ਹੈ, ਫਾਇਦੇ ਕੀ ਹੈ ਸ਼ਰਦਈ ਦੇ ਸਰੀਰ ਨੂੰ?
ਸ਼- ਸ਼ਰਦ ਸ਼ਰਦਾਈ ਦੇ ਫਾਇਦੇ ਆ, ਜਿੱਦਾਂ ਹੁਣ ਲੋਕੀ ਨਵੀਂ ਕੋਲਡ ਡਰਿੰਕਾਂ ਪੀਂਦੇ, ਜਿੱਦਾਂ ਸਟਿੰਗ ਹੋ ਗਿਆ, ਇਹ ਸਭ ਪੀਂਦੇ ਨੇ। ਸਟਿੰਗ 'ਚ ਕਾਫੀ ਕੁਝ ਅਲੱਗ ਜਿਹਾ ਹੁੰਦਾ ਨਾ।
ਸਟਿੰਗ 'ਚ ਕਾਫੀ ਕੁਝ ਨੁਕਸਾਨ ਲਈ ਹੁੰਦਾ। ਸ਼ਰ ਸ਼ਰਦਾਈ 'ਚ ਪਿਓਰ ਦੁੱਧ ਹੈ, ਡਰਾਈ ਫਰੂਟਸ ਨੇ, ਉਹ ਸਰੀਰ 'ਚ ਤਾਕਤ ਮਿਲਦੀ ਹੈ। ਜਿੱਦਾਂ ਜਿੰਮ 'ਚ ਲੋਕ ਜਾਂਦੇ ਨੇ, ਪ੍ਰੋਟੀਨ ਪ੍ਰੋਟੂਨ ਖਾਂਦੇ ਆ, ਉੱਦਾਂ ਇਹ ਇਹਨੂੰ ਪੀ ਕੇ ਵੀ ਜਾ ਸਰੀਰ 'ਚ ਜਾਨ ਆਉਂਦੀ ਹੈ। ਉਹ ਕਾਫੀ ਕੁਝ ਹੁੰਦਾ ਇੱਦਾਂ ਦਾ।
ਪਰ ਨਿਹੰਗ ਸਿੰਘ ਤਾਂ ਕਹਿੰਦੇ ਦੇਗ ਦੇਗਾ ਲਾ ਲੈਂਦੇ ਨੇ, ਨਿਹੰਗ ਸਿੰਘ ਦੇਗ ਪਾ ਦਿੰਦੇ, ਬੂਟੀ ਪਾ ਦਿੰਦੇ ਵਿੱਚ, ਉਸ ਕਰਕੇ ਲੋਕ ਡਰਦੇ ਆਂਦੇ ਵੀ ਨਹੀਂ ਕੋਲ।
ਪਰ ਆਪਾਂ ਦੇਗ ਨਹੀਂ ਮੰਨਦੇ ਨਾ, ਆਪਾਂ ਦੇਗ ਨਹੀਂ ਬਣਾਉਂਦੇ, ਆਪਾਂ ਸਿਰਫ ਸ਼ਰਦਾਈ ਬਣਾਉਂਦੇ ਹਾਂ ਔਰ ਸ਼ਰਦਾਈ ਪਿਓਰ ਹੁੰਦੀ ਹੈ। ਦੇਗ 'ਚ ਨਸ਼ਾ ਹੁੰਦਾ ਪਰ ਸ਼ਰਦਾਈ ਸ਼ਰਦਾਈ 'ਚ ਕੋਈ ਨਸ਼ਾ ਨਹੀਂ ਹੁੰਦਾ।
ਅੱਛਾ, ਇਹ ਮਤਲਬ ਅ, ਸ਼ੁਰੂਆਤ ਕਰਨ ਵੇਲੇ ਕਿੰਨਾ ਕੁ ਖਰਚਾ ਹੋਇਆ?
ਸ਼ੁਰੂਆਤ ਸ਼ੁਰੂਆਤ ਕਰਨ ਲਈ ਪੰਦਰਾਂ ਸੌ ਦੋ ਹਜ਼ਾਰ ਦਾ ਖਰਚਾ ਹੋ ਗਿਆ ਬਸ। ਇਸ ਤੋਂ ਬਾਅਦ ਤਾਂ ਫਿਰ ਆਪਾਂ ਲਾਈ ਲਿੱਤੀ।
ਤੇ ਘਰਦਿਆਂ ਦਾ ਕੀ ਕਹਿਣਾ ਇਸ ਦੇ ਉੱਤੇ?
ਘਰ ਦੇ ਵਿੱਚ ਪਹਿਲੇ ਥੋੜ੍ਹਾ ਬੋਲ ਰਹੇ ਸੀਗੇ, ਜਦ ਪਹਿਲੀ ਵਾਰ ਪਤਾ ਚੱਲਿਆ ਉਹਨਾਂ ਨੂੰ, ਉਸ ਤੋਂ ਬਾਅਦ ਤਾਂ ਫਿਰ ਚਲੋ ਉਹਨਾਂ ਨੇ ਸਾਥ ਦਿੱਤਾ, ਉਹਨਾਂ ਦਾ ਸਪੋਰਟ ਮਿਲਿਆ, ਫਿਰ ਉਹਨਾਂ ਨੇ ਵੀ ਮਦਦ ਕਰਾ ਦਿੱਤੀ ਸਾਡੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ? ਤੁਹਾਡੇ ਫਾਦਰ ਸਾਹਿਬ ਕੀ ਕਰਦੇ?
ਮੇਰੇ ਫਾਦਰ ਸਾਹਿਬ ਦੀ ਡੈਥ ਹੋ ਰੱਖੀ ਹੈ, ਠੀਕ ਹੈ। ਉਹ ਮੇਰੇ ਮਦਰ, ਮੇਰੀ ਮੰਮੀ ਕੰਮ ਕਰਦੇ ਨੇ, ਜੋਬ ਕਰਦੇ ਨੇ, ਔਰ ਮੇਰਾ ਬ੍ਰਦਰ ਵੀ ਜੋਬ ਕਰਦਾ।
ਤੇ ਤੁਸੀਂ ਵੀ ਛੋਟੀ ਉਮਰ ਦੇ ਵਿੱਚ ਨਾਲ ਕੰਮ ਕਰਨ ਲੱਗ ਗਏ ਹੋ?
ਹਾਂਜੀ ਹਾਂਜੀ।
ਤੇ ਕਿੰਨੇ ਵਜੇ ਆਉਂਦੇ ਹੋ, ਕੀ ਸਮਾਂ ਹੁੰਦਾ ਹੈ?
ਆਪਾਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਉਰੇ ਹੁੰਦੇ ਹਾਂ।
ਅੱਛਾ, ਤੇ ਦੋਸਤ ਮਿੱਤਰ ਵੀ ਕੋਈ ਟੱਕਰਿਆ ਵੇ ਅ, ਮਤਲਬ ਕਿ ਇੱਥੇ ਤੁਸੀਂ ਕੰਮ ਸ਼ੁਰੂ ਕਰ ਲਿਆ ਇਹ?
ਹਾਂਜੀ ਹਾਂਜੀ, ਇੱਕ ਵਾਰ ਟੱਕਰਿਆ ਸੀਗਾ, ਉਸ ਤੋਂ ਬਾਅਦ ਉਹਨੇ ਇੱਦਾਂ ਦਾ ਕੁਝ ਬੋਲਿਆ ਨਹੀਂ। ਵੈਸੇ ਤਾਂ ਸਾਡੇ ਜਿਹੜੇ ਸਾਰੇ ਦੋਸਤ ਹੈਗੇ ਆ ਉੱਧਰ, ਉਹਨਾਂ ਨੂੰ ਸਭ ਨੂੰ ਹੀ ਪਤਾ ਕਿ ਆਪਾਂ ਕੰਮ ਸ਼ੁਰੂ ਕੀਤਾ। ਬਸ।
ਤੇ ਸਾਰਿਆਂ ਨੂੰ ਇਨਵੀਟੇਸ਼ਨ ਵੀ ਦਿੱਤਾ, ਭਾਈ ਆ ਕੇ ਜਾਏ ਮੇਰੀ ਦੁਕਾਨ ਤੇ?
ਹਾਂਜੀ ਹਾਂਜੀ, ਇਨਵੀਟੇਸ਼ਨ ਕੀਤਾ ਸੀਗਾ ਕਿ ਜਿੰਨੇ ਆਉਣਾ ਆ ਜਿਓ, ਜਿੰਨੇ ਸ਼ਰਦਾਈ ਛਕਣੀ ਹੋਈ ਆ ਜਿਓ।
ਤੇ ਪਰਿਵਾਰਕ ਮੈਂਬਰਾਂ ਚੋਂ ਨਹੀਂ ਕੋਈ ਆ ਕੇ ਗਿਆ ਵੀ ਸਾਡਾ ਮੁੰਡਾ ਧੁੱਪੇ ਖੜਾ ਜਾਂ ਉੱਥੇ ਛਾਵੇਂ ਖੜਾ ਹੋਣਾ ਕੰਮ ਕਰਦਾ, ਦੇਖਣ ਨਹੀਂ ਆਏ?
ਮੇਰਾ ਭਰਾ ਵੀ ਚਾਰ ਪੰਜ ਵਾਰ ਗੇੜੀ ਮਾਰ ਕੇ ਚਲਾ ਗਿਆ ਉਰੇ, ਮੈਂ ਹੈਲਪ ਹੁਲਪ ਕਰਾ ਕੇ ਚਲਾ ਗਿਆ ਥੋੜ੍ਹੀ।
ਅੱਛਾ
ਮੈਂ ਮੰਮਾ ਤਾਂ ਮੇਰੇ ਜੋਬ 'ਤੇ ਗਏ ਨੇ ਨਾ, ਮੇਰਾ ਭਰਾ ਬ੍ਰਦਰ ਅੱਜ ਫਰੀ ਸੀਗਾ ਤਾਂ ਉਹਨੇ ਸਾਡੀ ਹੈਲਪ ਕਰਾ ਦਿੱਤੀ ਸੀ ਸਮਾਨ ਸਮੂਨ ਰਖਵਾਉਣ 'ਚ।
ਅੱਛਾ, ਕੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਤੁਸੀਂ ਸ਼ਰਦਈ ਦਾ ਇੱਥੇ ਸਟਾਲ ਲਗਾਇਆ ਹੋਇਆ ਛੋਟਾ ਜਿਹਾ, ਕਿ ਕਿਸ ਉਮੀਦ ਦੇ ਨਾਲ ਲਾਇਆ, ਕੀ ਮਨ ਦੇ ਵਿੱਚ ਚੱਲ ਰਿਹਾ ਸੀ?
ਕਿ ਜਿੱਦਾਂ ਹੁਣ ਆਪਣੀ ਜੇ ਆਪਾਂ ਸਿੰਘ ਹੈਗੇ ਹਾਂ, ਸਾਡੀ ਸਿੱਖੀ ਨੂੰ ਪ੍ਰਮੋਟ ਕਰਨ ਲਈ ਲੋਕਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਚੱਲੇ।
ਕਿ ਇਹਦੇ ਵਿੱਚ ਜੇ ਇਤਿਹਾਸ ਦੀ ਆਪਾਂ ਗੱਲ ਕਰ ਲਈਏ, ਉਹ ਗੁਰੂ ਕਾਲ ਤੋਂ ਸ਼ਰਦਈ ਚੱਲਦੀ ਆ ਰਹੀ ਆ। ਮਹਾਰਾਜ ਨੇ ਆਪਾਂ ਨੂੰ ਨਾ ਕਿਹਾ ਵਾ ਕਿਸ ਤਰ੍ਹਾਂ ਨਾ ਪ੍ਰੋਪਰ ਨਿਹੰਗ ਸਿੰਘ ਵੀ ਪੀਂਦੇ ਆਏ ਆ, ਜਾਂ ਸ਼ਰਦਈ ਦਾ ਇੱਕ ਅਰਦਾਸ ਬੇਨਤੀ ਕਰਕੇ ਉਹਦਾ ਇੱਕ ਪ੍ਰਸ਼ਾਦ ਦੇ ਤੌਰ ਤੇ ਵੀ ਲਈ ਜਾਂਦੀ ਆ ਨਾ ਇਹ, ਤਾਂ ਕਿਵੇਂ ਤੁਸੀਂ ਇਸ ਇਤਿਹਾਸ ਨੂੰ ਪ੍ਰਮੋਟ ਕਰਦੇ ਹੋ ਜਦੋਂ ਕੋਈ ਪੀਣ ਆਉਂਦਾ ਆ?
ਜਿੱਦਾਂ ਹੁਣ ਆਪਾਂ ਜੇ ਕੋਈ ਪੀਣ ਆਉਂਦਾ ਨਾ, ਹੁਣ ਕੋਲਡ ਡਰਿੰਕ ਅੱਜ ਤਾਂ ਵੈਸੇ ਵੀ ਹੁੰਦਾ ਕਈ ਕਿਸੇ ਕੋਲਡ ਡਰਿੰਕ 'ਚ ਨਸ਼ਾ ਵੀ ਹੁੰਦਾ, ਪਰ ਇਸ 'ਚ ਕੋਈ ਨਸ਼ਾ ਨਹੀਂ ਹੈਗਾ ਕਿ ਲੋਕਾਂ ਦੀ ਸਿਹਤ ਬਣ ਬਣੀ ਰਹੇ, ਲੋਕਾਂ ਦੀ ਸਿਹਤ ਵਧੀਆ ਹੋਏ ਜੇ, ਇੱਦਾਂ ਬਸ ਪ੍ਰਮੋਟ ਕਰੀਦੀ ਆ ਸਿੱਖੀ।
ਸ- ਸਿਹਤ ਨੂੰ ਕੀ ਕੀ ਫਾਇਦੇ ਹੁੰਦੇ ਆ?
ਸਿਹਤ ਨੂੰ ਕਾਫੀ ਫਾਇਦੇ ਹੁੰਦੇ ਆ। ਜਿੱਦਾਂ ਹੁਣ ਜਿਹੜੇ ਉਹ ਸਟਿੰਗ ਸਟੁੰਗ ਪੀਂਦੇ ਨੇ, ਉਹ ਉਹਨਾਂ 'ਚ ਜਾਨ ਬਿਲਕੁਲ ਨਹੀਂ ਹੈਗੀ, ਜਿਹੜੇ ਆਹ ਪੀਂਦੇ ਨੇ ਉਹਨਾਂ 'ਚ ਬੜੀ ਜਾਨ ਹੈ।
ਤੁਸੀਂ ਗੱਤਕਾ ਵੀ ਖੇਡ ਲੈਂਦੇ ਹੋ?
ਹਾਂਜੀ ਹਾਂਜੀ, ਥੋੜ੍ਹਾ ਥੋੜ੍ਹਾ ਖੇਡ ਲੈਂਦਾ।
ਹੂੰ, ਅਜੇ ਸਿੱਖ ਰਹੇ ਹੋ?
ਹਾਂਜੀ।
ਸੋ ਇਹ ਇੱਥੇ ਸਾਡੇ ਨਾਲ ਵੀਰ ਜਿਹੜੇ ਆ ਮੌਜੂਦ ਸੀਗੇ, ਸਿੰਘ ਜਿਹੜੇ ਆ ਸ਼ਰਦਈ ਤਿਆਰ ਕਰਦੇ। ਇੱਧਰ ਇਹਨਾਂ ਦੇ ਕੋਲ ਸੋਟਾ ਆ, ਕੁੰਡਾ ਪਿਆ ਹੋਇਆ ਵਾ ਤੇ ਨਾਲ ਜੋ ਸਮਾਨ ਸਮੱਗਰੀ ਜਿਹੜੀ ਆ ਸਾਰੀ ਉਹ ਰੱਖੀ ਹੋਈ ਨੇ ਬਾਈ ਹੁਣੀ ਇੱਥੇ। ਸੋ ਇਲਾਇਚੀਆਂ, ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਪੈਂਦੀਆਂ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਆਪਾਂ ਨੂੰ ਪ੍ਰਮੋਟ ਵੀ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਟ੍ਰੈਂਡ ਜਿਹੜਾ ਆ ਉਹ ਚੱਲਿਆ ਹੈਗਾ ਪੰਜਾਬ ਦੇ ਵਿੱਚ। ਤਾਂ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਅਸੀਂ ਖੜੇ ਹੋਏ ਹਾਂ, ਕਿਉਂਕਿ ਟ੍ਰੈਂਡ ਜਿਹੜਾ ਹੁਣ ਚੱਲ ਪਿਆ, ਲੋਕ ਕੋਲਡ ਡਰਿੰਕਾਂ ਛੱਡ ਕੇ ਹੁਣ ਸ਼ਰਦਈ ਲੋਕਾਂ ਨੇ ਪੀਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਸ਼ਰਦਈ ਵੈਸੇ ਵੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਹੈ ਤੇ ਨਿਹੰਗ ਸਿੰਘ ਇਹਨਾਂ ਨੂੰ ਪ੍ਰੋਪਰ ਜਿਹੜੇ ਪੁਰਾਤਨ ਰਵਾਇਤ ਦੇ ਅਨੁਸਾਰ ਤਿਆਰ ਕਰਦੇ। ਅਸੀਂ ਇਸ ਵੇਲੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਮੂਹਰੇ ਖੜੇ, ਇੱਥੇ ਵੀ ਇੱਕ ਸਟਾਲ ਲੱਗਿਆ ਹੋਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਕੁ ਸਮੇਂ ਤੋਂ ਕਰ ਰਹੇ ਹੋ ਤੁਸੀਂ?
ਇੱਥੇ ਜੀ ਮੈਂ ਹੁਣ ਦਸ ਕੁ ਦਿਨ ਹੋ ਗਏ ਆ ਜੀ। ਹਾਂਜੀ, ਦਸ ਕੁ ਦਿਨਾਂ ਤੋਂ ਮੈਂ ਸ਼ਰਧਾਈ ਦਾ ਕੰਮ ਇੱਥੇ ਗੁਰਦੁਆਰਾ ਸ- ਅੰਬ ਸਾਹਿਬ ਦੇ ਬਾਹਰਲੇ ਪਾਸੇ ਲਾਇਆ ਹੋਇਆ ਜੀ।
ਅੱਛਾ, ਕਿੱਥੋਂ ਤੋਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਵੇਂ ਦਿਮਾਗ 'ਚ ਆਇਆ ਕਿ ਇਹ ਆਪਾਂ ਸ਼ੁਰੂ ਕਰ ਸਕਦੇ ਹਾਂ ਜੀ?
ਮੈਂ ਜੀ ਗੁਰਦੁਆਰਾ ਅੰਬ ਸਾਹਿਬ 'ਚ ਸੇਵਾ ਕਰਦਾ ਸੀ, ਵੈਸੇ ਉੱਦਾਂ ਹੀ ਸੇਵਾ ਕਰਦਾ ਸੀ। ਇੱਥੇ ਜਦੋਂ ਮੈਂ ਦੇਖਿਆ ਵੀ ਸਿੰਘਾਂ ਨੇ ਸ਼ਰਧਾਈ ਦੇ ਸਟਾਲ ਲਾਏ ਹੋਏ ਤਾਂ ਵੀ ਆਪਾਂ ਵੀ ਲਾ ਲਈਏ, ਅਤੇ ਉਹਨਾਂ ਨੂੰ ਦੇਖ ਕੇ ਮੈਂ ਵੀ ਸ਼ੁਰੂ ਕਰ ਲਿਆ ਜੀ। ਅਤੇ ਮੈਂ ਰਹਿਣ ਵਾਲਾ ਜੀ ਇੱਧਰ ਖਮਾਣੋ ਕੰਨੀ ਦਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਵੈਸੇ? ਠੀਕ ਹੈ ਜੀ।
ਹਾਂਜੀ।
ਤੇ ਸ਼ਰਦਈ ਦੇ ਜੇ ਫਾਇਦੇ ਬਾਬਾ ਜੀ ਦੇਖਿਆ ਜਾਵੇ ਅੱਜ ਕੱਲ੍ਹ ਦੇ ਸਮੇਂ ਵਿੱਚ, ਜਿਸ ਤਰ੍ਹਾਂ ਕੋਲਡ ਡਰਿੰਕ ਵੀ ਲੋਕ ਪੀਂਦੇ, ਹੋਰ ਬਥੇਰੀਆਂ ਚੀਜ਼ਾਂ ਪੀਂਦੇ ਨੇ ਜੀ, ਤੇ ਅੱਜ ਕੱਲ੍ਹ ਪਰ ਹਰੇਕ ਕੋਈ ਇਹ ਚਾਹੁੰਦਾ ਵੀ ਸਿਹਤ ਵਾਸਤੇ ਵਧੀਆ ਖਾਣ ਵਾਲੀ ਚੀਜ਼ ਹੋਵੇ, ਸ਼ੁੱਧ ਹੋਵੇ।
ਹਾਂਜੀ, ਹਾਂਜੀ।
ਤਾਂ ਸ਼ਰਦਈ ਨੂੰ ਜੇ ਆਪਾਂ ਗੱਲ ਕਰਕੇ ਸ਼ਰਦਈ ਬਾਰੇ, ਤਾਂ ਇਹਦੇ ਵਿੱਚ ਕੀ ਕੀ ਪੈਂਦਾ, ਸਿਹਤ ਵਾਸਤੇ ਕਿੰਨੀ ਕੁ ਫਾਇਦੇਮੰਦ ਆ,
ਇਹ 'ਚ ਸਰਦਾਈ 'ਚ ਜੀ ਬਦਾਮ, ਮਗਜ, ਕਾਜੂ, ਹਾਂਜੀ, ਸੌਂਫ, ਇਲਾਇਚੀ, ਕਾਲੀ ਮਿਰਚ, ਹਾਂਜੀ ਹਾਂਜੀ, ਖਸਖਸ, ਦੁੱਧ, ਹਾਂਜੀ, ਬ ਇਹ ਚੀਜ਼ਾਂ ਪੈਂਦੀਆਂ ਜੀ ਪੂਰੀਆਂ। ਹਾਂਜੀ।
ਤਿਆਰ ਕਿਵੇਂ ਕਰਦੇ ਹੋ ਜੀ?
ਤਿਆਰ ਜੀ ਇਹਨੂੰ ਕੁੰਡੇ 'ਚ ਪਾ ਕੇ ਫਿਰ ਰਗੜਦੇ ਹਾਂ ਜੀ, ਰਗੜ ਕੇ ਇਹਨੂੰ ਤਿਆਰ ਕਰਕੇ ਫਿਰ ਇਹਨੂੰ ਛਾਣਾ ਲਾਉਂਦੇ ਹਾਂ ਜੀ। ਛਾਣਾ ਲਾ ਕੇ ਫਿਰ ਇਹਨੂੰ ਅਸੀਂ ਢੋਲੀ 'ਚ ਪਾਉਂਦੇ ਹਾਂ। ਫਿਰ ਇਹਨੂੰ ਪਾ ਕੇ ਢੋਲੀ 'ਚ, ਫਿਰ ਇਹ 'ਚ ਦੁੱਧ ਪਾ ਕੇ, ਫਿਰ ਇਹ 'ਚ ਬਰਫ਼ ਲਾ ਕੇ ਇਹਨੂੰ ਠੰਡੀ ਕਰਕੇ ਫਿਰ ਸੰਗਤਾਂ ਨੂੰ ਛਕਾਉਂਦੇ ਹਾਂ ਜੀ।
ਇੱਕ ਬਾਬਾ ਜੀ ਸ਼ਹੀਦੀ ਦੇਗਾ ਹੁੰਦਾ, ਸ਼ਰਦਈ, ਦੋਹਾਂ ਵਿੱਚ ਕੀ ਫਰਕ ਹੁੰਦਾ ਜੀ?
ਉਹ ਤਾਂ ਜੀ ਸ- ਇਹ ਸਰਦਈ ਹੈ ਜੀ, ਉਹ ਭੰਗ ਹੈ ਜੀ। ਉਹਦੇ ਵਿੱਚ ਭੰਗ ਮਿਕਸ ਕੀਤੀ ਹੁੰਦੀ ਹੈ ਜੀ, ਉਹਨੂੰ ਦੇਗ ਕਹਿੰਦੇ ਆ, ਉਹਨੂੰ ਸਰਦਾਈ ਨਹੀਂ ਕਹਿੰਦੇ ਜੀ। ਹੈਂ ਜੀ, ਹਾਂ, ਇਹ ਸਰਦਾਈ ਹੈ, ਉਹ ਭੰਗ ਗਿਣੀ ਜਾਂਦੀ ਹੈ ਜੀ।
ਠੀਕ ਹੈ। ਹੁਣ ਇੱਥੇ ਕਿੰਨੇ ਕੁ ਤੁਹਾਡੇ ਕੋਲ ਗਾਹਕ ਆ ਜਾਂਦੇ ਜਾਂ ਲੋਕ ਰੋਜ਼ਾਨਾ ਆਉਂਦੇ? ਕਿਉਂਕਿ ਪਤਾ ਕੀ ਹੈ, ਜਦੋਂ ਇਹ ਸਟਾਲ ਲੱਗਿਆ ਹੁੰਦਾ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਹੁੰਦਾ ਵੀ ਸ਼ਹੀਦੀ ਦੇਗਾ ਹੋਣਾ, ਤਾਂ ਲੋਕ ਉਸ ਕਰਕੇ ਨੇੜੇ ਵੀ ਨਹੀਂ ਆਉਂਦੇ।
ਹਾਂਜੀ, ਬਹੁਤ ਆਈ ਆਵਾਜਾਈ ਚੱਲਦੀ ਹੈ, ਕੋਈ ਨਾ ਕੋਈ ਗੱਡੀ ਵਾਲਾ ਇੱਥੇ ਖਾ ਪੀ ਕੇ ਜਾਂਦਾ ਹੀ ਹੈ ਜੀ। ਕੋਈ ਨਾ ਕੋਈ ਗੱਡੀ ਵਾਲਾ, ਕੋਈ ਮੋਟਰਸਾਈਕਲ ਵਾਲਾ, ਕੋਈ ਭੈਣ, ਕੋਈ ਨਾ ਕੋਈ ਜ਼ਰੂਰ ਇੱਥੇ ਛਕ ਕੇ ਜਾਂਦੀ ਹੈ ਗਲਾਸ।
ਸਰੀਰ ਨੂੰ ਫਾਇਦੇ ਕੀ ਕੀ ਬਾਬਾ ਜੀ ਦੇ?
ਇਹ ਸਰੀਰ ਨੂੰ ਜੀ ਤਾਕਤ ਦਿੰਦੀ ਹੈ, ਦਿਮਾਗ ਨੂੰ ਠੰਡਾ ਰੱਖਦੀ ਹੈ, ਗਰਮੀ ਕੱਢਦੀ ਹੈ, ਗਰਮੀ ਨੂੰ ਦੂਰ ਕਰਦੀ ਹੈ। ਹਾਂਜੀ, ਤਾਕਤ ਵਾਲੀ ਚੀਜ਼ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਤਾਕਤ ਦਿੰਦੀ ਹੈ ਦਿਮਾਗ ਨੂੰ।
ਤੁਹਾਡੀ ਤਾਂ ਉਮਰ ਕਾਫੀ ਆ, ਤੁਹਾਡੇ ਬਜ਼ੁਰਗ ਪਹਿਲਾਂ ਪੀਂਦੇ ਰਹੇ ਨੇ ਜਾਂ ਤੁਸੀਂ ਬਚਪਨ ਤੋਂ ਪੀਂਦੇ ਰਹੇ ਹੋਵੋਗੇ?
ਨਾ ਜੀ, ਸਾਡੇ ਬਜ਼ੁਰਗਾਂ ਨੇ ਤਾਂ ਘੱਟੇ ਪੀਤੀ ਹੈ ਜੀ, ਪਰ ਅਸੀਂ ਜਦੋਂ ਦੇ ਇਸ ਲਾਈਨ 'ਚ ਲੱਗੇ ਹਾਂ ਗੁਰੂ ਦੇ ਲੜ ਬਾਣੇ ਤੇ ਬਾਣੀ ਦੇ ਨਾਲ, ਉਦੋਂ ਦੇ ਅਸੀਂ ਤਾਂ ਇਸ ਨੂੰ ਉਹ ਛਕਦੇ ਹਾਂ ਜੀ। ਸਾਨੂੰ ਪਤਾ ਜੀ ਵੀ ਇੰਨੀ ਇਹ 'ਚ ਕੀ ਕੀ ਹੈ, ਕਿੰਨੀ ਕੁ ਸ਼ਕਤੀ ਹੈ, ਕਿੰਨੀ ਕੁ ਇਹਦੇ ਦੇ ਵਿੱਚ ਸਾਨੂੰ ਫਾਇਦਾ ਹੁੰਦਾ ਪੀਣ ਨਾਲ ਅਤੇ ਸਾਨੂੰ ਸਭ।
ਅੱਛਾ, ਘਰ 'ਚ ਵੀ ਇਹ ਤਿਆਰ ਕੀਤੀ ਜਾ ਸਕਦੀ ਹੈ ਜੀ?
ਹਾਂਜੀ, ਘਰ ਦੇ ਵਿੱਚ ਵੀ ਤਿਆਰ ਕਰੀ ਜਾਂਦੀ ਹੈ ਜੀ। ਹਾਂਜੀ ਹਾਂਜੀ ਹਾਂ।
ਨਾਮ ਕੀ ਬਾਬਾ ਜੀ ਆਪਣਾ?
ਨਾਮ ਮੇਰਾ ਜਿੰਦਾ ਸਿੰਘ ਹੈ ਜੀ।
ਹਾਂਜੀ।
ਇਹ ਨਾਮ ਬਾਅਦ ਚੋਂ ਰੱਖਿਆ ਜਾਂ ਪਹਿਲੇ ਰੱਖਿਆ ਸੀ?
ਇਹ ਜੀ ਨਾਂ ਤਾਂ ਜੀ ਮੇਰਾ ਊਂ ਹਰਜਿੰਦਰ ਸਿੰਘ ਸੀਗਾ ਜੀ। ਹਰਜਿੰਦਰ ਸਿੰਘ ਤੋਂ ਫਿਰ ਮੇਰਾ ਨਾਂ ਜਿੰਦਾ ਸਿੰਘ ਲਿਖਿਆ ਗਿਆ ਜੀ।
ਅੱਛਾ,
ਹਾਂਜੀ, ਉਹ ਜਿੰਦਾ ਸਿੰਘ ਹੀ ਚੱਲਦਾ ਜੀ।
ਠੀਕ ਹੈ।
ਹਾਂਜੀ
ਸੋ ਇੱਥੇ ਬਾਪੂ ਜੀ ਨੇ ਇਹ ਸ਼ਰਦਈ ਲਗਾਉਂਦੇ ਨੇ, ਸ਼ਰਦਈ ਦਾ ਜਿਹੜਾ ਇੱਥੇ ਸਟਾਲ ਲਗਾਇਆ ਹੋਇਆ ਬਾਈ ਹੁਣੀ। ਇੱਥੇ ਮੈਂ ਇੱਕ ਵਾਰੀ ਕਹਿ ਦੂੰਗਾ, ਬਾਈ ਨੂੰ ਦਿਖਾ ਦੇਣਾ। ਦੇਖੋ, ਇਹ ਗਿਰੀਆਂ ਆ, ਠੀਕ ਹੈ ਜੀ, ਇਹ ਬਦਾਮ ਹੈ ਤੇ ਬਾਪੂ ਜੀ ਆਹ ਕੀ ਹੈ ਜੀ?
ਹਾਂਜੀ ਹਾਂ, ਹਾਂਜੀ, ਖਸ ਖਸ ਜੀ।
ਇਹ ਖਸਖਸ ਹੈ ਜੀ।
ਹਾਂਜੀ।
ਤੇ ਇਹ ਇਹ ਕੀ ਹੈ ਬਾਪੂ ਜੀ?
ਇਹ ਮਗਜ ਜੀ।
ਇਹ ਮਗਜ ਹੈ ਜੀ, ਇਹ ਕਾਲੀਆਂ ਮਿਰਚਾਂ ਆ, ਇਹ ਸੌਂਫ ਆ ਤੇ ਆ ਗੁਲਾਬ ਦੀਆਂ ਪੱਤੀਆਂ ਨੇ।
ਹਾਂ, ਸੌਂਫ, ਗੁਲਾਬ ਦਾ।
ਸੋ ਇਹ ਸਾਰੀਆਂ ਮਿਸ਼ਰਣ ਪਾ ਕੇ ਬਾਪੂ ਜੀ ਤਿਆਰ ਕਰਦੇ ਨੇ ਸ਼ਰਦਈ। ਸੋ ਇੱਥੇ ਜਦੋਂ ਤੁਸੀਂ ਲੰਘਦੇ ਵੜਦੇ ਹੋ ਤਾਂ ਸ਼ਰਦਈ ਪੀ ਕੇ ਜਾਓ, ਕਿਉਂਕਿ ਅੱਜ ਕੱਲ੍ਹ ਹਰੇਕ ਕੋਈ ਇਹੀ ਚਾਹੁੰਦਾ ਵੀ ਖਾਣ ਪੀਣ ਲਈ ਵਧੀਆ ਚੀਜ਼ ਮਿਲੇ। ਸੋ ਇਹ ਜੇ ਖਾਣ ਪੀਣ ਦੀ ਗੱਲ ਕਰ ਲਈਏ ਤਾਂ ਸਾਡੇ ਗੁਰੂ ਕਾਲ ਤੋਂ ਚੱਲਦੀ ਆਂਦੀ ਸ਼ਰਦਈ, ਜਿਹਦਾ ਬਹੁਤ ਵੱਡਾ ਮਹੱਤਵ ਆ ਤੇ ਬਜ਼ੁਰਗ ਵੀ ਆਪਣੇ ਘਰਾਂ ਦੇ ਵਿੱਚ ਵੀ ਬਣਾ ਬਣਾ ਕੇ ਪੀਂਦੇ ਰਹੇ। ਪਰ ਹੁਣ ਸਮੇਂ ਦੇ ਹਿਸਾਬ ਨਾਲ ਜਿਹੜਾ ਨਵਾਂ ਟ੍ਰੈਂਡ ਆ ਰਿਹਾ, ਲੋਕ ਇਹਨਾਂ ਚੀਜ਼ਾਂ ਤੋਂ ਦੂਰ ਕਿਤੇ ਨਾ ਕਿਤੇ ਹੋ ਗਏ ਸੀਗੇ, ਪਰ ਦੁਬਾਰਾ ਟ੍ਰੈਂਡ ਜਿਹੜਾ ਹੁਣ ਮੁੜ ਕੇ ਆਇਆ। ਮੋਹਾਲੀ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ, ਇਕੱਲਾ ਮੋਹਾਲੀ ਨਹੀਂ, ਪੰਜਾਬ ਦੇ ਕਈ ਥਾਵਾਂ ਦੇ ਉੱਤੇ ਸ਼ਰਦਈ ਦਾ ਇਸ ਤਰ੍ਹਾਂ ਨੌਜਵਾਨ ਆ ਜਾਂ ਬਜ਼ੁਰਗ ਆ, ਚਾਹੇ ਬੱਚੇ ਆ, ਜਿਹੜੇ ਸਿੰਘ ਆ, ਉਹ ਇਸ ਤਰ੍ਹਾਂ ਦਾ ਜਿਹੜਾ ਸਟਾਲ ਲਾ ਕੇ ਖੜੇ ਹੁੰਦੇ। ਤਾਂ ਸ਼ਰਦਈ ਜ਼ਰੂਰ ਪੀਣੀ ਚਾਹੀਦੀ ਸਰੀਰ ਵਾਸਤੇ, ਵੈਸੇ ਵੀ ਢਿੱਡ ਨੂੰ ਠੰਡਾ ਰੱਖਦੀ ਹੈ, ਵੈਸੇ ਵੀ ਸਿਹਤ ਵਾਸਤੇ ਵਧੀਆ ਤੇ ਹੱਡੀਆਂ ਨੂੰ ਮਜ਼ਬੂਤ ਕਰਦੀ, ਸਰੀਰ 'ਚ ਬਹੁਤ ਸਾਰੇ ਫਾਇਦੇ ਨੇ। ਸੋ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab tv.
ਮੈਂ ਜੀ ਦਸ ਕੁ ਦਿਨ ਹੋ ਗਏ ਜੀ ਮੈਨੂੰ ਲਾਏ ਇੱਥੇ ਅੰਬ ਸਾਹਿਬ ਗੁਰਦੁਆਰੇ 'ਚ ਸਟਾਲ ਲਾਏ ਨੂੰ ਦਸ ਕੁ ਦਿਨ ਹੋ ਗਏ ਜੀ। ਹਾਂਜੀ, ਇਹ ਸ਼ਰਧਾਈ ਦਾ ਮੈਂ ਦਸ ਕੁ ਦਿਨ ਹੋਏ ਇੱਥੇ ਸਟਾਲ ਲਾਇਆ। ਵਾਹਵਾ ਸੰਗਤਾਂ ਆਉਂਦੀਆਂ ਜਾਂਦੀਆਂ, ਪੀ ਕੇ ਜਾਂਦੀਆਂ ਜੀ, ਬਹੁਤ ਚੰਗਾ ਸਮਝਦੀਆਂ, ਪੀਂਦੀਆਂ ਔਰ ਦੁਬਾਰਾ ਦੁਬਾਰਾ ਮੰਗਦੀਆਂ ਪੀਣ ਲਈ।
ਸ਼ਰਦਈ ਦਾ ਬਾਪੂ ਜੀ ਸੇਲ ਕਰਨ ਦਾ ਕਿਵੇਂ ਖਿਆਲ ਆਇਆ ਜੀ?
ਸ਼ਰਦਈ ਦਾ ਜੀ ਇੱਦਾਂ ਸਿੰਘਾਂ ਨੂੰ ਦੇਖ ਕੇ, ਸਾਡੀਆਂ ਗੁਰੂ ਦੀਆਂ ਫੌਜਾਂ ਨੂੰ ਦੇਖ ਕੇ, ਗੁਰੂ ਦੀਆਂ ਫੌਜਾਂ ਨੂੰ ਦੇਖ ਕੇ ਸਾਨੂੰ ਸ਼ਰਧਾਈ ਦਾ ਸਾਨੂੰ ਵੀ ਸ਼ੌਂਕ ਆ ਗਿਆ ਵੀ ਅਸੀਂ ਵੀ ਅਸੀਂ ਸਟਾਲ ਲਾਈਏ, ਤਾਂ ਵੀ ਇੱਦਾਂ ਉਹ ਜਿੱਦਾਂ ਵੇਚਦੇ ਸੀਗੇ ਉੱਦਾਂ ਹੀ ਸਾਨੂੰ ਵੇ ਵੇਚਣ ਦਾ ਸ਼ੌਂਕ ਹੋ ਗਿਆ ਵੀ ਹਾਂ ਵੀ ਪੰਜਾਹ ਰੁਪਈਏ ਗਲਾਸ, ਤੀਹ ਰੁਪਏ ਗਲਾਸ, ਵੀ ਸਰਦਈ ਬਣਾ ਕੇ ਇੱਦਾਂ ਗਲਾਸ ਹੈ ਜਿਹੜਾ ਗਲਾਸ ਦਾ ਰੇਟ ਪੰਜਾਹ ਰੁਪਈਏ ਰੱਖਿਆ ਗਿਆ ਵੀ ਹਾਂ।
ਤੇ ਫਾਇਦਾ ਕੀ ਸ਼ਰਦਈ ਦਾ ਜੀ ਸਰੀਰ ਨੂੰ?
ਇਹ ਸਰਦਈ ਨੂੰ ਪੀਣ ਦਾ ਫਾਇਦਾ ਇਹੀ ਹੈ ਜੀ, ਦਿਮਾਗ ਨੂੰ ਠੰਡਾ ਰੱਖਦੀ ਹੈ, ਸਾਡੇ ਸ ਪੇਟ ਨੂੰ ਠੰਡਾ ਰੱਖਦੀ ਹੈ, ਗਰਮੀ ਨੂੰ ਦੂਰ ਕਰਦੀ ਹੈ, ਸਾਨੂੰ ਤਾਕਤ ਦਿੰਦੀ ਹੈ ਜੀ। ਹਾਂਜੀ ਹਾਂਜੀ, ਕਈ ਬਿਮਾਰੀਆਂ ਨੂੰ ਦੂਰ ਕਰਦੀ ਹੈ ਜੀ। ਇਸ ਕਰਕੇ ਇਹਦਾ ਬਹੁਤ ਫਾਇਦਾ ਪੀਣ ਦਾ। ਜਿਹੜੀਆਂ ਅਸੀਂ ਕੋਲਡ ਨਾਲ ਆ ਕੋਈ ਕੋਕਾ ਕੋਲਾ ਪੀਂਦੇ ਹਾਂ, ਹੋਰ ਪੀਂਦੇ ਹਾਂ, ਉਹਨਾਂ ਨਾਲੋਂ ਬਹੁਤ ਬਿਹਤਰ ਸੂਤਰ ਹੈ ਜੀ ਪੀਣਾ। ਇਹ ਬਹੁਤ ਤਾਕਤਵਰ ਚੀਜ਼ ਹੈ ਜੀ।
ਅੱਜ ਕੱਲ੍ਹ ਕੋਲਡ ਡਰਿੰਕ ਬਹੁਤ ਲੋਕ ਪੀਂਦੇ ਨੇ ਜੀ,
ਹਾਂਜੀ, ਇਸ ਕਰਕੇ ਉਹ ਤਾਂ ਵੈਸੀ ਹੈ ਜੀ। ਇਹ ਪੀਣ ਨਾਲ ਸਾਨੂੰ ਬਹੁਤ ਫਾਇਦੇ ਹੋਣਗੇ, ਤਾਕਤ ਵੀ ਮਿਲੂਗੀ, ਸਾਡਾ ਦਿਮਾਗ ਵੀ ਠੰਡਾ ਰਹੂਗਾ ਜੀ। ਹਾਂਜੀ ਹਾਂਜੀ, ਇਸ ਕਰਕੇ ਵੀ ਇਹ ਪੀਣੀ ਚਾਹੀਦੀ ਹੈ ਗਰਮੀ ਦੇ ਵਿੱਚ। ਸਰਧਾਈ ਦਾ ਜਿਹੜਾ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਇਹ ਚਲਾਇਆ, ਬਹੁਤ ਵਧੀਆ ਉਹ ਹੈ। ਹਾਂਜੀ, ਸਰਧਾਈ।
ਪਰ ਕਹਿੰਦੇ ਵਿੱਚ ਮਤਲਬ ਸੁੱਖਾ ਪਾ ਦਿੰਦੇ ਵਿੱਚ ਜਾਂ ਭੰਗ ਪਾ ਦਿੰਦੇ।
ਉਹ ਜੀ ਨਹੀਂ, ਸਾਰੇ ਨਹੀਂ ਹੁੰਦੇ ਜੀ ਇੱਕੋ ਸਾਰ ਜੀ। ਭੰਗ ਵਾਲੀ ਸਰਦਈ ਹੈ ਜਿਹੜੀ, ਉਹ ਅਲੱਗ ਹੁੰਦੀ ਹੈ, ਇਹ ਅਲੱਗ ਹੈ ਜੀ। ਹਾਂਜੀ, ਇਹਦੇ ਵਿੱਚ ਤਾਂ ਬਦਾਮ, ਕਾਜੂ, ਮਗਜ, ਹੈਂ ਜੀ, ਖਸ ਖਸ, ਕਾਲੀਆਂ ਮਿਰਚਾਂ, ਹੈਂ, ਸੌਂਫ, ਇਲਾਇਚੀ, ਬਹੁਤ ਕੁਛ ਪਾਉਂਦੇ ਆ ਜੀ ਇਹਦੇ ਵਿੱਚ। ਇਹ ਅਲੱਗ ਹੈ, ਉਹ ਭੰਗ ਵਾਲੀ ਸਰਦਈ ਕਿਹਾ ਜਾਂਦਾ। ਇਹ ਸਾਦੀ ਸਰਦਈ ਹੈ ਜੀ, ਤਾਕਤਦਾਰ ਚੀਜ਼ ਹੈ। ਇਹਨੂੰ ਭੈਣ ਵੀ ਕੋਈ ਪੀ ਸਕਦੀ ਹੈ, ਕੋਈ ਬੀਬੀ ਵੀ ਪੀ ਸਕਦੀ ਹੈ, ਕੋਈ ਬਜ਼ੁਰਗ ਵੀ ਪੀ ਸਕਦਾ, ਕੋਈ ਨੌਜਵਾਨ ਵੀ ਪੀ ਸਕਦਾ, ਜਿਹੜਾ ਮਰਜ਼ੀ ਤਰ੍ਹਾਂ ਦਾ ਬੰਦਾ ਇਨਸਾਨ ਪੀ ਸਕਦਾ ਇਹਨੂੰ। ਇਹਦੇ ਵਿੱਚ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਦਾਈ ਦੇ ਪੀਣ ਨਾਲ ਫਾਇਦਾ ਹੈ ਜੀ, ਇੱਕ ਤਾਂ ਦਿਮਾਗ ਨੂੰ ਠੰਡਾ ਰੱਖਦਾ, ਇੱਕ ਦਿਮਾਗ ਨੂੰ ਤੇਜ਼ ਕਰਦਾ ਜੀ, ਅਤੇ ਦੂਜਾ ਬੋਡੀ 'ਚ, ਸਰੀਰ 'ਚ ਤਾਕਤ ਆਉਂਦੀ ਹੈ ਜੀ। ਇਹਦੇ ਬਹੁਤ ਫਾਇਦੇ ਨੇ, ਇੱਕ ਸਰੀਰ ਨੂੰ ਠੰਡਾ ਰੱਖਦਾ ਬਿਲਕੁਲ, ਇਸ ਚੀਜ਼ ਦਾ ਫਾਇਦਾ ਇਹਨਾਂ ਦਾ ਜੀ।
ਠੀਕ ਹੈ, ਨਾਮ ਕੀ ਜੀ ਆਪਣਾ?
ਮੇਰਾ ਨਾਮ ਜੋਰਾ ਸਿੰਘ ਹੈ ਜੀ, ਮੈਂ ਪਟਿਆਲੇ ਕੋ ਪਟਿਆਲੇ ਤੋਂ ਹਾਂ। ਹਾਲ ਫਿਲਹਾਲ ਮੈਂ ਕੌਮੀ ਇਨਸਾਫ ਮੋਰਚੇ 'ਚ ਰਹਿੰਦਾ ਅਤੇ ਕੌਮੀ ਇਨਸਾਫ ਮੋਰਚੇ 'ਚੋਂ ਆ ਕੇ ਫਿਰ ਮੈਂ ਇੱਥੇ ਲਾਈ ਹੋਈ ਹੈ।
ਇਹ ਸ਼ਰਦਈ ਵਿੱਚ ਪੈਂਦਾ ਕੀ ਕੀ ਬਾਬਾ ਜੀ?
ਇਹਦੇ ਵਿੱਚ ਬਦਾਮ ਪੈਂਦੇ ਨੇ ਜੀ, ਖਸਖਸ ਪੈਂਦੀ ਹੈ, ਛੋਟੀ ਇਲਾਚੀ ਪੈਂਦੀ ਹੈ ਅਤੇ ਕਾਲੀ ਮਿਰਚ ਪੈਂਦੀ ਹੈ, ਸ਼ੱਕਰ ਪੈਂਦੀ ਹੈ, ਮਗਜ਼ ਪੈਂਦੇ ਨੇ ਅਤੇ ਹੋਰ ਕ ਗੁਲਾਬ ਦੇ ਫੁੱਲ ਪੈਂਦੇ ਨੇ। ਇਹੋ ਜਿਹੀਆਂ ਦੋ ਚਾਰ ਚੀਜ਼ਾਂ ਹੋਰ ਨੇ ਜਿਹੜੀਆਂ ਮੈਨੂੰ ਯਾਦ ਨਹੀਂ ਹੈਗੀਆਂ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ, ਮਤਲਬ ਕਿ ਜਿਹੜੇ ਲੋਕ ਹੋਰ ਚੀਜ਼ਾਂ ਪੀਂਦੇ ਨੇ ਜਾਂ ਸ਼ਰਦਈ ਬਾਰੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਕੀ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜਿਵੇਂ ਜੀ ਤੁਸੀਂ ਕੋਲਡ ਡਰਿੰਕ ਪੀਂਦੇ ਹੋ ਨਾ ਜੀ, ਉਹ ਤੇ ਉਹਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਦੇਖੋ ਤਾਂ ਇੱਕ ਤਾਂ ਤਾਕਤ ਵਾਲੀ ਚੀਜ਼ ਹੈ, ਇੱਕ ਠੰਡੀ ਚੀਜ਼ ਹੈ ਜੀ, ਅਤੇ ਆਹੀ ਪੀਣੀ ਚਾਹੀਦੀ ਹੈ ਬੱਚਿਆਂ ਨੂੰ। ਅਸੀਂ ਤਾਂ ਲਿਖ ਕੇ ਲਾਇਆ ਹੋਇਆ ਬੋਰਡ ਸਾਹਮਣੇ ਸਾਡਾ ਵੀ ਦੋ ਸਾਲ ਦੇ ਬੱਚੇ ਨੂੰ, ਬਾਰਾਂ ਸਾਲ ਤੱਕ ਦੇ ਬੱਚੇ ਨੂੰ ਅਸੀਂ ਫਰੀ ਦੇਵਾਂਗੇ ਗਲਾਸ, ਇੱਥੇ ਸਾਡੇ ਕੋਲ ਆ ਕੇ ਪੀਵੇ।
ਸਾਨੂੰ ਤਾਂ ਮੋਟੇ ਤੌਰ ਤੇ ਪਤਾ ਤੁਸੀਂ ਤਿਆਰ ਕਰਦੇ ਰਹਿੰਦੇ ਹੋ ਸ਼ਰਦਈ, ਜੇ ਬਰੀਕੀ 'ਚ ਜਾਈਏ ਸ਼ਰਦਈ ਦੇ ਸਰੀਰ ਨੂੰ ਕੀ ਕੀ ਫਾਇਦੇ ਨੇ ਜੀ?
ਹਾਂਜੀ। ਸਰੀਰ ਨੂੰ ਸਾਰੇ ਫਾਇਦੇ ਹੀ ਹੈ ਵੀ ਇੱਕ ਤਾਂ ਇਹਨੂੰ ਪੀਣ ਤੋਂ ਬਾਅਦ ਜਿਵੇਂ ਆਪਾਂ ਕੋਲਡ ਡਰਿੰਕ ਵਗੈਰਾ ਪੀਂਦੇ ਹਾਂ, ਉਹ ਤੋਂ ਬਾਅਦ ਪਿਆਸ ਲੱਗ ਜਾਂਦੀ ਆਪਾਂ ਨੂੰ, ਇੱਕ ਤਾਂ ਇਹਦੀ ਪਿਆਸ ਨਹੀਂ ਲੱਗਦੀ। ਦੂਜਾ ਵੀ ਜਿਵੇਂ ਆਪਣਾ ਸਲੋਤਰ ਨਿੰਮ ਦਾ ਏ, ਨਿੰਮ ਦੇ ਤੁਹਾਨੂੰ ਪਤਾ ਹੀ ਹੈ ਸਰੀਰ ਨੂੰ ਆਪਣੇ ਫਾਇਦੇ ਜ਼ਿਆਦਾ ਹੁੰਦੇ ਆ। ਤਾਂ ਵੀ ਇੱਕ ਇਹ ਤਾਕਤ ਵਾਲੀ ਚੀਜ਼ ਹੈ, ਜਿਵੇਂ ਤੁਹਾਨੂੰ ਪਤਾ ਹੀ ਹੋਊਗਾ ਭਲਵਾਨ ਹੈਗੇ, ਉਹ ਆਪਣੇ ਬਣਾ ਬਣਾ ਕੇ ਛਕਦੇ ਆ, ਉਹਨਾਂ ਨੇ ਵੀ ਕੁੰਡੇ ਸੋਟੇ ਆਪਣੇ ਰੱਖੇ ਹੁੰਦੇ ਸੁਨਹਿਰੇ ਸਲੋਤਰ, ਨਿਹੰਗ ਸਿੰਘਾਂ ਦੀ ਭਾਸ਼ਾ 'ਚ ਸੁਨਹਿਰੇ ਸਲੋਤਰ ਕਹਿ ਦਿੰਦੇ ਆ, ਉੱਦਾਂ ਪਿੰਡਾਂ 'ਚ ਜਾਂ ਕਿਤੇ ਵੀ ਕੁੰਡੇ ਸੋਟੇ ਚੱਲਦੇ ਆ। ਵੀ ਤਾਂ ਇਹ ਵਧੀਆ ਹੋ ਗਿਆ, ਪ੍ਰਫੁੱਲਤ ਹੋ ਗਿਆ ਵੀ ਹੁਣ ਇਹ ਚੰਗੀ ਚੀਜ਼ ਵਿਕਣ ਲੱਗ ਗਈ, ਤਾਂ ਵੀ ਵਧੀਆ ਲੋਕਾਂ ਨੂੰ ਵੀ ਇਹਦਾ ਫਾਇਦਾ ਹੋਊਗਾ ਤੇ ਅਸੀਂ ਵੀ ਸੇਵਾ ਕਰਨਾ ਇਹ ਪ੍ਰਚਾਰ, ਕਿਉਂਕਿ ਸਾਰੀਆਂ ਜਿੰਨੀਆਂ ਵੀ ਇਹ ਫੌਜਾਂ ਸਾਰੇ ਗੱਤਕਈ ਸਿੰਘ ਆ, ਸਾਰੀ ਇਹ ਸਟੇਟ ਨੈਸ਼ਨਲ ਲੈਵਲ ਵਾਲੇ ਆ, ਵੀ ਤਾਂ ਆਪਣੀ ਕਿਰਤ ਧਰਮ ਦੀ ਕਿਰਤ ਕਰ ਰਹੇ ਆ ਤੇ ਚੰਗੀ ਚੀਜ਼ ਮਹਾਰਾਜ ਛਕਾਉਂਦੇ ਰਹੋਗੇ।
ਜੀ। ਖਾਲਸਾ ਜੀ, ਦਿਮਾਗ 'ਚ ਕਿਵੇਂ ਆਇਆ ਕਿ ਆਪਾਂ ਸ਼ਰਦਈ ਦਾ ਇਸ ਤਰ੍ਹਾਂ ਲੋਕਾਂ ਵਿੱਚ ਸਰਵ ਕਰ ਸਕਦੇ, ਕਿਉਂਕਿ ਜ਼ਿਆਦਾਤਰ ਨਿਹੰਗ ਸਿੰਘਾਂ ਦੇ ਜਿੱਥੇ ਦਲ ਪੰਥ ਹੁੰਦੇ ਨੇ ਉੱਥੇ ਸ਼ਰਦਈ ਵਗੈਰਾ ਛਕਦੇ ਨੇ, ਤੇ ਜਦੋਂ ਕੋਈ ਬਾਹਰਲਾ ਬੰਦਾ ਉੱਥੇ ਜਾਂਦਾ ਵੀ ਤਾਂ ਖਾਸ ਕਰਕੇ ਸਿੰਘਾਂ ਨੂੰ ਬੇਨਤੀ ਵੀ ਕਰ ਦਿੰਦਾ, ਸਿੰਘ ਬਾਬਾ ਜੀ ਵਿੱਚ ਬੂਟੀ ਨਾ ਪਾਇਓ ਹਨਾ, ਖਾਸ ਕਰਕੇ ਉਹਦੇ ਕਰਕੇ ਕਈ ਲੋਕ ਸ਼ਾਇਦ ਰੁਕਦੇ ਵੀ ਨਹੀਂ ਹੋਣਗੇ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ
ਹਾਂਜੀ, ਇਹ ਇੱਕ ਨਾ ਵਹਿਮ ਪਿਆ ਹੋਇਆ ਕਾਫੀ ਲੋਕਾਂ ਨੂੰ ਵੀ ਜਿਵੇਂ ਕਿਤੇ ਮਹੱਲੇ ਜੋੜ ਮੇਲੇ ਹੁੰਦੇ ਨਿਹੰਗ ਸਿੰਘਾਂ ਦੇ, ਵੀ ਉੱਥੇ ਜਿਹੜੇ ਲੰਗਰ ਆ ਉੱਥੇ ਵੀ ਸ਼ਰਬੱਤੀਆਂ ਦੇ ਲੰਗਰ ਚੱਲਦੇ ਸ਼ਰਦਈਆਂ ਦੇ, ਉੱਥੇ ਵੀ ਦੇਗ ਆ ਬੂਟੀ ਜਿਹੜੀ ਕਹਿੰਦੇ ਆਪਾਂ ਸੁੱਖਾ ਨਿਧਾਨ, ਉੱਥੇ ਕਿਸੇ ਨੂੰ ਜ਼ਬਰਦਸਤੀ ਨਹੀਂ ਛਕਾਇਆ ਜਾਂਦਾ। ਉੱਥੇ ਜਿਹੜੇ ਸਿੰਘ ਛਕਦੇ ਉਹ ਆਪਣੀ ਲਗਾ ਕੇ ਕਰਕੇ ਛਕਦੇ ਆ। ਇੱਥੇ ਵੀ ਆਪਾਂ ਸੰਗਤ ਰੂਪ ਦੀ ਸ਼ਰਬੱਤੀਆਂ ਹੀ ਛਕਾ ਰਹੇ ਆ। ਜਿਹੜੀ ਦੇਗ ਆ ਉਹ ਆਪਾਂ ਆਮ ਲੋਕਾਂ ਨੂੰ ਨਹੀਂ ਛਕਾਉਂਦੇ ਤਾਂ ਕਿ ਉੱਦਾਂ ਸਾਡੇ ਕੋਈ ਗਲ ਨਾ ਪਵੇ, ਕਿਉਂਕਿ ਇਹ ਜਿਹੜੀ ਬੂਟੀ ਆ ਇਹ ਹੈ ਤਾਂ ਢਿੱਡ ਵਾਸਤੇ ਸਹੀ ਆ, ਪਰ ਇਹਨੂੰ ਹਰ ਇੱਕ ਕੋਈ ਖਪਾ ਨਹੀਂ ਸਕਦਾ। ਕਈਆਂ ਦੇ ਤਾਂ ਇਹ ਢਿੱਡਾਂ ਦੇ ਰੋਗ ਠੀਕ ਕਰਦੀ ਆ, ਤੇ ਜਿਹੜੇ ਕਈ ਨਹੀਂ ਛਕਦੇ ਉਹਨਾਂ ਦੇ ਢਿੱਡਾਂ ਪੀੜਾਂ ਵੀ ਹੁੰਦੀਆਂ ਇਸ ਤੋਂ।
ਹਾਂਜੀ,
ਅੱਛਾ ਬਾਬਾ ਜੀ, ਇਹ ਇਹਦਾ ਪ੍ਰੋਸੈਸ ਕੀ ਹੁੰਦਾ ਆ, ਕਿਵੇਂ ਸ਼ੁਰੂਆਤ ਕਰਦੇ ਹੋ? ਜਿਸ ਤਰ੍ਹਾਂ ਮੈਂ ਸੁਣਿਆ ਕਿ ਅਰਦਾਸ ਬੇਨਤੀ ਕੀਤੀ ਜਾਂਦੀ, ਪੂਰਾ ਪ੍ਰੋਸੈਸ ਜੇ ਆਪਾਂ ਇੱਕ ਡੇਢ ਮਿੰਟ 'ਚ ਜਾਣਨਾ ਹੋਵੇ ਤਾਂ ਕਿਵੇਂ ਹੁੰਦਾ ਸਾਰਾ ਇਹ?
ਉਹ ਐਵੇਂ ਆ ਜੀ, ਪਹਿਲਾਂ ਸਾਰੀ ਰਾਤ ਸੁੱਚਮਤਾ ਨਾਲ ਪਾਈ ਜਾਂਦੀ ਆ, ਸਾਰਾ ਰਗੜਾ ਕੱਢਿਆ ਜਾਂਦਾ। ਉਸ ਤੋਂ ਬਾਅਦ ਇੱਕ ਵਾਰੀ ਮਹਾਰਾਜ ਨੂੰ ਭੋਗ ਲਵਾ ਕੇ ਆਪਾਂ ਵਰਤਾਰਾ ਸ਼ੁਰੂ ਕਰ ਦਈਦਾ, ਸੰਗਤ ਰੂਪ 'ਚ ਵਰਤਾ ਦਈਦਾ ਏ। ਉਹ ਫਿਰ ਆਪਣਾ ਚੱਲਦਾ ਰਹਿੰਦਾ, ਸੰਗਤ ਛਕੀ ਜਾਂਦੀ ਆ। ਇੱਕ ਇਹਦਾ ਫਾਇਦਾ ਐਵੇਂ ਆ ਵੀ ਇਹ ਰੋਜ਼ ਤਾਜ਼ੀ ਬਣਦੀ ਆ, ਇਹ ਆਪਾਂ ਕੋਈ ਪੁਰਾਣੀ ਪੈਕਿੰਗ ਨਹੀਂ ਕਰਕੇ ਰੱਖਦੇ। ਜਿਵੇਂ ਹੁਣ ਕੋਲਡ ਡਰਿੰਕ ਆ, ਤੁਹਾਨੂੰ ਪਤਾ ਕੋਈ ਛੇ ਮਹੀਨੇ ਪਹਿਲਾਂ ਤਿਆਰ ਕਰਕੇ ਪੇਟੀ ਆ ਜਾਂਦੀ ਆ, ਕੋਈ ਕਿਵੇਂ ਵੀ, ਇਹ ਤਾਂ ਆਪਣੇ ਨਾਲੇ ਨਾਲ ਦੀ ਨਾਲ ਲੱਗੀ ਜਾਂਦੀ ਆ, ਤਾਂ ਕਰਕੇ ਜੀ।
ਜੀ। ਅੱਛਾ, ਲੋਕਾਂ ਦਾ ਕਿਹੋ ਜਿਹਾ ਰਿਐਕਸ਼ਨ ਲਿਆ ਇਸ ਚੀਜ਼ ਨੂੰ ਲੈ ਕੇ ਜੀ?
ਲੋਕਾਂ ਦਾ ਵਧੀਆ, ਕਈਆਂ ਨੂੰ ਪਤਾ ਵੀ ਆ ਕਿ ਇਹ ਠੰਡਿਆਈ ਹੈ, ਸ਼ਰਧਾਈ ਹੈ, ਕਈ ਰੁਕਦੇ ਨਹੀਂ ਹੈਗੇ। ਜਿਵੇਂ ਪਰਸੋਂ ਜੋ ਉੱਥੇ ਆਪਣੇ ਅੰਕਲ ਆਏ ਸੀ, ਉਹ ਦੇਖ ਕੇ ਸਾਨੂੰ ਚਲੇ ਗਏ। ਉਹਨਾਂ ਨੂੰ ਲੱਗਿਆ ਵੀ ਕਿਤੇ ਨਿਹੰਗ ਬੈਠੇ ਆ, ਸੁੱਖਾ ਘੋਟਦੇ ਹੋਣੇ, ਵੀ ਹੋਰ ਤਾਂ ਇਹਨਾਂ ਨੇ ਕਿਆ ਕਰਨਾ। ਉਹ ਫਿਰ ਜਦ ਦੋ ਤਿੰਨ ਦਿਨ ਰੋਜ਼ ਸਾਨੂੰ ਦੇਖ ਕੇ ਗਏ, ਫਿਰ ਹੁਣ ਕੱਲ੍ਹ ਸਾਡੇ ਕੋਲ ਆਏ ਸੀਗੇ, ਉਹਨਾਂ ਨੇ ਆ ਕੇ ਸ਼ਰਬੱਤੀ ਛਕੀ। ਉਹ ਕਹਿੰਦੇ ਵੀ ਇਹ ਕੀ ਹੈ? ਪਹਿਲਾਂ ਉਹਨਾਂ ਨੇ ਪੁੱਛਿਆ, ਅਸੀਂ ਦੱਸਿਆ ਉਹਨਾਂ ਨੂੰ ਵੀ ਇਹ ਸ਼ਰਧਾਈ ਹੈ ਜੀ। ਉਹ ਕਹਿੰਦੇ ਵੀ ਇਹ 'ਚ ਸੁੱਖਾ ਤਾਂ ਨਹੀਂ ਪੈਂਦਾ? ਵੀ ਮੈਂ ਕਿਹਾ ਨਹੀਂ, ਵੀ ਇਹ 'ਚ ਸੁੱਖਾ ਨਹੀਂ ਪਾਉਂਦੇ ਅਸੀਂ, ਵੀ ਸੰਗਤ ਰੂਪ 'ਚ ਸ਼ਰਧਾਈ ਉਹ ਛਕਾਈ ਦੀ ਆ। ਤਾਂ ਫਿਰ ਉਹ ਛਕ ਕੇ ਗਏ, ਸਗੋਂ ਛਕ ਕੇ ਗਏ, ਨਾਲ ਆਪਣੇ ਪਰਿਵਾਰ ਲਈ ਪੈਕ ਕਰਾ ਕੇ ਗਏ। ਹੁਣ ਉਹ ਫੇਰ ਤੁਸੀਂ ਦੇਖਿਓ ਘੰਟੇ ਕੁ ਤੱਕ ਉਹਨਾਂ ਨੇ ਫੇਰ ਆ ਜਾਣਾ ਜੀ।
ਇੱਕ ਬਹੁਤ ਸੋਹਣਾ ਭਾਜੀ ਸ਼ਬਦ ਲਿਖਿਆ ਤੁਸੀਂ ਵੀ ਗੁਰਬਾਣੀ ਕੰਠ ਸੁਣਾਉਣ ਵਾਲੇ ਸਿੰਘਾਂ ਨੂੰ ਫ੍ਰੀ ਚ ਸ਼ਰਦਾਈ ਪਿਲਾਉਂਦੇ ਹੋ, ਤਾਂ ਇਹਦਾ ਕੀ ਸਾਰਾ ਪ੍ਰੋਸੈਸ ਰੱਖਿਆ ਵਾ?
ਇਹਦਾ ਬਸ ਮਹਾਰਾਜ ਦੀ ਕਿਰਪਾ ਹੈ ਜੀ, ਜਿਹੜਾ ਸਿੰਘ ਬਾਣੀ ਬਾਣੇ ਨਾਲ ਜੁੜ ਗਿਆ ਉਹਦੇ ਤੋਂ ਮੈਂ ਤਾਂ ਕੀ ਲੈਣੀ ਜੀ, ਆਪਣਾ ਗੁਰ ਭਾਈ ਉਹ ਆ, ਉਹ ਉਹ ਤਾਂ ਫਿਰ ਸਾਡਾ ਨਾਲ ਦਾ ਸੰਗੀ ਸਾਥੀ ਆ, ਤੇ ਉਹਦਾ ਸਾਥ ਦੇਣਾ ਸਾਡਾ ਫਰਜ਼ ਵੀ ਆ, ਸਾਡਾ ਧਰਮ ਵੀ ਆ।
ਜੀ ਭਾਜੀ, ਸਮਾਂ ਕੀ ਹੁੰਦਾ ਤੁਹਾਡਾ ਜੀ?
ਸਮਾਂ ਅਸੀਂ ਆਪਣਾ ਸੱਤ ਜਾਂ ਅੱਠ ਵਜੇ ਇੱਥੇ ਪਹੁੰਚ ਜਾਂਦੇ ਹਾਂ ਜੀ, ਤੇ ਸ਼ਾਮ ਨੂੰ ਸੱਤ ਸਾਢੇ ਸੱਤ ਵੱਜ ਜਾਂਦੇ ਜਾਂਦੇ ਆ।
ਬਾਈ ਜੀ, ਜਿਸ ਤਰ੍ਹਾਂ ਗੱਲ ਕਰ ਲਈ, ਅੱਜ ਕੱਲ੍ਹ ਹਰੇਕ ਕੋਈ ਚਾਹੁੰਦਾ ਵੀ ਵਧੀਆ ਖਾਣ ਪੀਣ ਨੂੰ ਵਧੀਆ ਮਿਲੇ, ਪਰ ਲੋਕ ਚੰਗੇ ਪੈਸੇ ਵੀ ਖਰਚ ਲੈਂਦੇ ਆ, ਬੇਹਾ ਭੋਜਨ ਖਾਣ ਨੂੰ ਮਿਲਦਾ ਤੇ ਉਹ ਸਰੀਰ ਨੂੰ ਖਰਾਬ ਵੀ ਕਰਦਾ, ਬਿਮਾਰੀਆਂ ਵੱਧਦੀਆਂ ਜਾ ਰਹੀਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਜਿਸ ਤਰ੍ਹਾਂ ਹੁਣ ਟ੍ਰੈਂਡ ਚੱਲਿਆ ਸ਼ਰਦਾਈ ਦਾ, ਮੋਹਾਲੀ 'ਚ ਦੇਖ ਲਈਏ, ਮੈਂ ਕੱਲ੍ਹ ਇਲੈਕਸ਼ਨ ਕਰਕੇ ਬਾਹਰ ਗਿਆ ਸੀਗਾ ਪੰਜਾਬ ਦੇ ਵਿੱਚ, ਉੱਥੇ ਵੀ ਕਈ ਜਗ੍ਹਾ ਇਸ ਤਰ੍ਹਾਂ ਅਲੱਗ-ਅਲੱਗ ਇਲਾਕਿਆਂ 'ਚ ਲੱਗੀ ਹੋ।
ਇਹ ਹੁਣ ਵਧਣਾ ਹੀ ਹੈ ਜੀ, ਕਿਉਂਕਿ ਵਧੀਆ ਹੋ ਗਿਆ ਵੀ ਚੰਗੀ ਚੀਜ਼ ਚੱਲ ਪਈ ਇਹ, ਕਿਉਂਕਿ ਪਹਿਲਾਂ ਤਾਂ ਇੰਨਾ ਪ੍ਰੋਸੈਸ ਇਹਦਾ ਹੈ ਨਹੀਂ ਸੀ, ਪਰ ਹੁਣ ਸ਼ਹੀਦਾਂ ਦਾ ਤਰਸ ਹੋ ਗਿਆ ਵੀ ਜਗ੍ਹਾ ਜਗ੍ਹਾ 'ਤੇ ਹੋ ਗਿਆ। ਇੱਕ ਇਹ ਵੀ ਹੋ ਗਿਆ ਵੀ ਇਹ ਜਿਹੜੀ ਕਿਰਤ ਹੈ ਨਾ, ਇਹ ਕੋਈ ਹੋਰ ਕਿਰਤ ਨਹੀਂ, ਆਪਣੇ ਧਰਮ ਦੀ ਆ। ਹਾਂ, ਹੁਣ ਦੇਖਿਓ ਤੁਸੀਂ, ਜਿਵੇਂ ਨਿਹੰਗ ਸਿੰਘ ਤਾਂ ਲਗਾਈ ਰਹੇ ਆ, ਕਈ ਆ ਤੁਸੀਂ ਰੋਡ 'ਤੇ ਗਾਹਾਂ ਜਾਓਗੇ ਲਖਨੌਰ ਤੱਕ, ਤਾਂ ਕਈ ਮੋਨੇ ਘੋਨੇ ਬੈਠੇ ਆ, ਠੀਕ ਹੈ ਜੀ, ਪ੍ਰਵਾਸੀ ਵੀ ਕਈ ਬੈਠੇ ਆ, ਤਾਂ ਉਹ ਵੀ ਠੰਡਿਆਈ ਕਹਿ ਕੇ ਵੇਚੀ ਜਾਂਦੇ ਆ। ਪਰ ਉਹਨਾਂ ਨੂੰ ਅਸੀਂ ਦੋ ਚਾਰਾਂ ਨੂੰ ਦੱਸ ਕੇ ਆਏ ਵੀ ਇਹ ਭਾਈ ਇਹ ਮਰਿਆਦਾ ਹੁੰਦੀ ਹੈ ਵੀ ਤੁਸੀਂ ਚੱਪਲਾਂ ਪਾ ਕੇ ਨਹੀਂ ਅੰਦਰ ਵੜ ਸਕਦੇ ਆ, ਸੁਨਹਿਰੇ ਕੋਲ ਨਹੀਂ ਜਾ ਸਕਦੇ। ਇਹ ਸਾਰਾ ਉਹਨਾਂ ਨੂੰ ਸਮਝਾ ਕੇ ਆਏ ਵੀ ਭਾਈ ਤੁਸੀਂ ਸੱਚ ਨੂੰ ਨਾ ਲੁਕੋਵੋ, ਵੀ ਉਹ ਜ਼ਰੂਰ ਦਿਖਾਓ ਲੋਕਾਂ ਨੂੰ,
ਮਰਿਆਦਾ ਕਾਇਮ ਰਹਿਣੀ ਭਾਜੀ ਜ਼ਰੂਰੀ ਆ, ਸਭ ਤੋਂ ਪਹਿਲ ਮਰਿਆ
ਉਹ ਜ਼ਰੂਰੀ ਹੈ ਬਾਬਾ ਜੀ। ਜੇ ਮਰਿਆਦਾ ਕਾਇਮ ਹੈ ਤਾਂ ਹੀ ਅੱਗੇ ਕੰਮ ਚੱਲੂਗਾ, ਨਹੀਂ ਤਾਂ ਫਿਰ ਉੱਥੇ ਹੀ ਤਹਿਸ ਨਹਿਸ ਹੋ ਜਾਂਦਾ।
ਜਿੱਦਾਂ ਮਹਾਰਾਜ ਨੇ ਕਿਹਾ ਮੈਨੂੰ ਸਿੱਖ ਨਹੀਂ ਮੈਨੂੰ ਰਹਿਤ ਪਿਆਰੀ
ਰਹਿਤ ਪਿਆਰੀ ਹੈ ਜੀ ਸਭ ਤੋਂ ਪਹਿਲਾਂ। ਹਾਂਜੀ, ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਠੀਕ ਨੀ ਜੀ?
ਬਾਈ ਜੀ। ਫਿਰ ਇੱਥੇ ਲੋਕਲ ਇਲਾਕੇ ਦੇ
ਬਾਣੀ ਬਾਣਾ ਸਾਡੇ ਸਾਹਮਣੇ ਆ, ਕਿਰਤ ਸਾਡੀ ਬਾਅਦ ਚ। ਇਹ ਗੱਲ ਐਵੇਂ ਆ ਵੀ ਅਸੀਂ ਇਹ ਪੈਸਿਆਂ ਨੂੰ ਨਹੀਂ ਸ਼ੁਰੂ ਕਰਿਆ ਜੀ, ਇਹ ਸਾਡਾ ਕੰਪੀਟੀਸ਼ਨ ਆਉਣਾ ਹੁਣ ਦੋ ਤਿੰਨ ਅਗਸਤ ਨੂੰ ਅੱਗੇ ਹਜ਼ੂਰ ਸਾਹਿਬ, ਤੇ ਸਾਰੇ ਇਹ ਗੱਤਕੇ ਵਾਲੇ ਤੁਹਾਨੂੰ ਅਸੀਂ ਦੱਸਿਆ ਜਿਵੇਂ, ਫਿਰ ਸਾਡਾ ਵਿਚਾਰ ਬਣਿਆ ਵੀ ਹਜ਼ੂਰ ਸਾਹਿਬ ਜਾਇਆ ਜਾਵੇ ਤਾਂ ਕਿਵੇਂ ਜਾਇਆ ਜਾਵੇ। ਤਾਂ ਫਿਰ ਇਹ ਸੋਚਿਆ ਵੀ ਅਸੀਂ ਕਿਰਤ ਕਰੀਏ, ਕਿਰਤ ਵੀ ਉਹ ਕਰੀਏ ਵੀ ਜਿਹਦੇ 'ਚ ਇਮਾਨਦਾਰੀ ਹੋਵੇ ਤੇ ਸਾਡੇ ਧਰਮ ਦੀ ਹੋਵੇ।
ਤਾਂ ਕਰਕੇ ਫਿਰ ਸਾਡਾ ਇਹ ਵਿਚਾਰ ਆਇਆ ਵੀ ਅਸੀਂ ਪੱਚੀ ਜੁਲਾਈ ਤੱਕ ਇਹਨੂੰ ਕੰਟੀਨਿਊ ਇਦਾਂ ਹੀ ਚਲਾਵਾਂਗੇ।
ਅੱਛਾ, ਤੁਸੀਂ ਵੀ ਸਾਰੇ ਸਿੰਘਾਂ ਨੇ, ਮਤਲਬ ਇਹ ਗੱਤਕੇ ਦੇ ਸਿੰਘ ਆ, ਇਹਦੇ ਵਿੱਚ ਕਿਸੇ ਇੱਕ ਇੱਕ ਦੀ ਕਮਾਈ ਨਹੀਂ ਹੈਗੀ।
ਹਾਂਜੀ ਹਾਂਜੀ, ਇੱਕ ਤਾਂ ਨਹੀਂ, ਇਹ ਦਸਵੰਧ ਹੈ ਜੀ ਸਾਰਾ ਆਪਣਾ ਖਾਲਸਾ ਸੇਵਾ ਦਲ ਇੰਟਰਨੈਸ਼ਨਲ ਗੱਤਕਾ ਅਖਾੜਾ ਆਪਣਾ ਗਿਆਰਾਂ ਫੇਸ ਮੋਹਾਲੀ ਸਿੰਘ ਗੁਰਦੁਆਰਾ ਸਿੰਘ ਸਭਾ, ਇੱਥੇ ਆਪਣਾ ਅਖਾੜਾ ਚੱਲਦਾ ਜੀ।
ਮਹਾਰਾਜ ਨੇ ਜਿਸ ਤਰ੍ਹਾਂ ਕਿਹਾ ਕਿ ਦਸਵੰਧ ਵੀ ਕੱਢਣਾ ਆ, ਤਾਂ ਤੁਸੀਂ ਫਿਰ ਦਸਵੰਧ ਵੀ ਕੱਢ,
ਹਾਂਜੀ, ਉਹ ਦਸਵੰਧ ਫਿਰ ਬਾਬਾ ਜੀ ਇਹ ਸਾਰਿਆਂ ਦੀ ਵੰਡ ਹੋਊਗਾ ਜੀ। ਹਾਂਜੀ, ਜਿੰਨੇ ਵੀ ਆਪਣੇ ਗੁਰਸਿੱਖ ਨੌਜਵਾਨ ਗੱਤਕੇ ਵਾਲੇ ਆ, ਤਾਂ ਕਰਕੇ ਜੀ ਫਿਰ ਆਹ ਡਿਊਟੀਆਂ ਬਸ ਐਵੇਂ ਆ ਜੀ, ਆਪਣੀ ਸੇਵਾ ਸਮਝ ਕੇ ਸਾਰੇ ਕਰੀ ਜਾਂਦੇ ਆ।
ਇਹ ਡਿਊਟੀਆਂ ਅਲੱਗ-ਅਲੱਗ ਲਾਈਆਂ ਵਾ ਸਿੱਖਾਂ।
ਜਿਵੇਂ ਕਿਸੇ ਨੂੰ ਲੱਗਦਾ ਵੀ ਕਿਤੇ ਪਾਸੇ ਆਪਣਾ ਸਿੰਘ ਨਹੀਂ ਪਹੁੰਚ ਰਿਹਾ ਤਾਂ ਆਪ ਚਲੇ ਜਾਂਦੇ ਆ। ਤਾਂ ਕਰਕੇ ਵੀ ਛੇ ਵਜੇ ਆਪਣਾ ਆ ਜਾਂਦੇ ਆ। ਹੁਣ ਐਵੇਂ ਆ ਵੀ ਜੂਨ ਦਾ ਮਹੀਨਾ ਆ, ਵੀ ਤੁਹਾਨੂੰ ਪਤਾ ਹਰ ਇੱਕ ਗੁਰੂ ਘਰ 'ਚ ਗੁਰਮਤਿ ਕਲਾਸਾਂ ਵੀ ਲੱਗ ਰਹੀਆਂ, ਤਾਂ ਫਿਰ ਪਹਿਲਾਂ ਬੱਚੇ ਇਹ ਕਲਾਸ 'ਚ ਜਾਂਦੇ ਗੁਰਮਤਿ ਕਲਾਸਾਂ ਦੇ, ਫਿਰ ਉਸ ਤੋਂ ਬਾਅਦ ਇੱਧਰ ਸੇਵਾ ਹੁੰਦੀ ਇਹਨਾਂ ਦੀ।
ਅੱਛਾ, ਜਿਸ ਤਰ੍ਹਾਂ ਸਿੰਘ ਭਾਜੀ ਬਹਿ ਕੇ ਜਿਹੜਾ ਆ ਸਮਾਨ ਜਿਹੜਾ ਹੁੰਦਾ ਉਸ ਨੂੰ ਸੁਨਹਿਰੇ ਦੇ ਨਾਲ ਘੋਟ ਰਹੇ ਹੁੰਦੇ ਆ, ਤਾਂ ਮੂੰਹ ਸਿਰ ਲਪੇਟਿਆ ਹੁੰਦਾ ਭਾਜੀ, ਇਹਦਾ ਕੀ?
ਉਹ ਬਾਬਾ ਜੀ ਮੁਖੜਾ ਸਜਾਇਆ ਹੁੰਦਾ, ਕਈ ਸਿੰਘ ਬਾਣੀ ਵੀ ਪੜ੍ਹਦੇ ਆ ਵੀ ਤਾਂ ਕਿ ਜਿਹੜਾ ਕੋਈ ਦਾੜੀ ਦਾ ਮੂੰਹ ਦਾ ਕੋਈ ਛਿੱਟਾ ਜਾਂ ਕੋਈ ਰੋਮ ਹੈ ਸੁਨਹਿਰ ਦੇ ਵਿੱਚ ਨਾ ਜਾਵੇ, ਪੂਰੀ ਸੁੱਚਮਤਾ ਰਵੇ, ਤਾਂ ਫਿਰ ਮੁਖੜਾ ਸਜਾ ਕੇ ਬਹਿੰਦੇ ਬਾਬਾ ਜੀ ਉਹ।
ਅੱਛਾ, ਐਨ ਪੂਰੀ ਰਹਿਤ ਦੇ ਵਿੱਚ, ਪੂਰਾ ਸੁੱਚਮ ਦੇ ਵਿੱਚ ਖਾਸ।
ਕਿਉਂਕਿ ਜ਼ਰੂਰੀ ਬਾਬਾ ਜੀ, ਜੇ ਅਸੀਂ ਚੰਗੀ ਚੀਜ਼ ਕਰੂੰਗੇ ਤਾਂ ਹੀ ਲੋਕ ਸਾਡੇ ਕੋਲ ਆਉਣਗੇ, ਤਾਂ ਕਰਕੇ ਆਪ ਜੀ ਪਿੱਛੇ ਕਿਉਂ ਗਾੜੇ ਕਢਾਉਣ।
ਜੀ ਬਿਲਕੁਲ ਜੀ, ਬਿਲਕੁਲ ਜੀ। ਸੋ ਇਹ ਬਾਈ ਹੁਣੀ ਇੱਥੇ ਮੌਜੂਦ ਸੀ। ਖਾਲਸਾ ਜੀ, ਮੈਂ ਮਾਫ ਕਰਨਾ, ਤੁਹਾਡਾ ਨਾਮ ਨਹੀਂ ਪੁੱਛਿਆ, ਨਾਮ ਕੀ?
ਸਾਡਾ ਨਾਮ ਨਿਧਾਨ ਸਿੰਘ ਹੈ ਬਾਬਾ ਜੀ।
ਸੰਗਤ ਨੂੰ ਕੀ ਬੇਨਤੀ ਕਰ ਸਕ ਚਾਹੁੰਦੇ ਹੋ, ਖਾਸ ਕਰਕੇ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਦੀ ਆਪਾਂ ਗੱਲ ਕਰ?
ਆਪਾਂ ਨੌਜਵਾਨਾਂ ਨੂੰ ਇਹੀ ਕਹਿ ਸਕਦੇ ਵੀ ਭਾਈ ਚੰਗਾ ਖਾਓ, ਚੰਗਾ ਪੀਓ ਤੇ ਨਸ਼ਿਆਂ ਤੋਂ ਦੂਰ ਰਹੋ। ਬਾਕੀ ਗੁਰੂ ਮਹਾਰਾਜ ਭਲਾ ਕਰੇ, ਸਰਬੱਤ ਦਾ ਭਲਾ ਹੋਵੇ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕੀ ਫਤਿਹ। ਸੋ ਇੱਥੇ ਸਾਰੇ ਵੀਰ ਇੱਕ ਗੱਤਕੇ ਅਖਾੜੇ ਦੇ ਵੀਰ ਨੇ ਤੇ ਮਹਾਰਾਜ ਨੇ ਜਿਸ ਤਰ੍ਹਾਂ ਪਹਿਲਾਂ ਹੀ ਹੁਕਮ ਆ ਮਹਾਰਾਜ ਦਾ ਕਿ ਕਿਰਤ ਧਰਮ ਦੀ ਕਰਨੀ, ਸੋ ਧਰਮ ਦੀ ਕਿਰਤ ਕਰਦੇ ਨੇ ਇਹ, ਖਾਸ ਕਰਕੇ ਲੋਕਾਂ ਨੂੰ ਇੱਕ ਵਧੀਆ ਚੀਜ਼ ਸਰਵ ਕਰਦੇ ਨੇ। ਦੇਖ ਸਕਦੇ ਹੋ ਸ਼ਰਦਈ ਜਿਹੜੀ ਆ ਉਸ ਦੇ ਵਿੱਚ ਸਾਰਾ ਸਮਾਨ ਪੈਂਦਾ ਬਾਈ ਹੁਣੀ, ਤੇ ਕਾਫੀ ਲੋਕ ਇੱਥੇ ਸ਼ਰਦਈ ਪੀਣਾ ਦੇ ਇਹ ਨਹੀਂ ਹੈਗਾ। ਇੱਧਰ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਉੱਧਰੋਂ ਟਰੱਕ ਦੇ ਵਿੱਚ ਦਿਖਾ ਦਿਓ ਕਿ ਕੋਈ ਵੀ ਆ, ਚਾਹੇ ਪ੍ਰਵਾਸੀ ਕੋਈ ਬਾਹਰੋਂ ਆ, ਉਹ ਵੀ ਉੱਧਰੋਂ ਸ਼ਰਦਈ ਪੀ ਰਿਹਾ। ਇੱਧਰ ਗੱਡੀ ਜੇ ਕਾਰ ਦੀ ਗੱਲ ਕਰ ਲਈਏ, ਕਾਰਾਂ ਵਾਲੇ ਇੱਥੇ ਖੜ ਕੇ ਸ਼ਰਦਈ ਪੀ ਕੇ ਜਾਂਦੇ ਇੱਥੇ, ਚਾਹੇ ਉਹ ਔਰਤ ਆ ਚਾਹੇ ਬੰਦਾ ਆ, ਉਹ ਵੀ ਇੱਥੇ ਆ ਕੇ ਸ਼ਰਦਈ ਪੀ ਕੇ ਜਾਂਦਾ ਹੈ, ਕਿਉਂਕਿ ਇਹ ਸ਼ਰਦਈ ਦੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਨੇ। ਸੋ ਕਿਤੇ ਨਾ ਕਿਤੇ ਨਿਹੰਗ ਸਿੰਘਾਂ ਨੇ ਬਹੁਤ ਸੋਹਣਾ ਇਹ ਕਾਰਜ ਜਿਹੜਾ ਆ ਸ਼ੁਰੂ ਕੀਤਾ। ਨਾਲ ਨਾਲ ਸਿੱਖ ਇਤਿਹਾਸ ਵੀ, ਸਿੱਖ ਇਤਿਹਾਸ ਦੀ ਇੱਕ ਕਹਿ ਸਕਦੇ ਇਹ ਅਟੁੱਟ ਅੰਗ ਆ ਸਿੱਖ ਇਤਿਹਾਸ ਦਾ, ਜਿਹੜਾ ਲੋਕਾਂ ਦੇ ਵਿੱਚ ਜਿਹੜਾ ਆ ਇਹ ਇਸ ਚੀਜ਼ ਨੂੰ ਨਾਲ ਨਾਲ ਇਤਿਹਾਸ ਦੇ ਬਾਰੇ ਦੱਸਦੇ, ਨਾਲ ਨਾਲ ਜਿਹੜੇ ਜਿਨ੍ਹਾਂ ਨੂੰ ਗੁਰਬਾਣੀ ਕੰਠ ਆ ਜਾਂ ਬਾਣੇ ਬਾਣੀ ਦੇ ਵਿੱਚ ਜਿਹੜੇ ਲੋਕ ਹੈਗੇ ਉਹਨਾਂ ਨੂੰ ਫ੍ਰੀ ਦੇ ਵਿੱਚ ਜਿਹੜੀ ਆ ਉਹ ਸ਼ਰਦਈ ਵੀ ਇਹ ਪੜਾਈ ਜਾਂਦੀ ਆ। ਸੋ ਤਸਵੀਰਾਂ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਾਂ, ਕਿਉਂ ਕਈ ਪੜਾਅ ਦੇ ਉੱਤੇ ਸ਼ਰਦਈ ਦਾ ਇਸ ਤਰ੍ਹਾਂ ਦੇ ਸਟਾਲ ਲੱਗਿਆ। ਸੋ ਹੋਰ ਵੀ ਤਸਵੀਰਾਂ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab tv.